ਅੱਜ ਅਸੀਂ ਮੋਹਾਲੀ ਦੇ ਬੁੱਕਲ ਦੇ ਵਿੱਚ ਪੈਂਦੇ ਪਿੰਡ ਬੱਲੋ ਮਾਜਰੇ ਦੇ ਵਿੱਚ ਹੈ। ਬੱਲੋ ਮਾਜਰਾ ਇੱਕ ਐਸਾ ਪਿੰਡ ਹੈ ਜਿੱਥੇ ਇੱਕੋ ਮਹੀਨੇ ਦੇ ਵਿੱਚ Babbu Maan ਦੇ ਦੋ ਅਖਾੜੇ ਲੱਗਦੇ ਨੇ। ਅਸਲ 'ਚ ਲੱਗਦੇ ਦੋ ਅਖਾੜੇ ਦੋ ਪਾਰਟੀਆਂ ਦੀ ਕਿ ਸ਼ੌਂਕ ਹੀ ਹੈ?
ਸ਼ੌਂਕ ਹੈ ਬਸ ਬੰਦਿਆਂ ਨੂੰ ਆਪਣਾ ਆਪਣਾ।
ਵੈਸੇ ਵਾਧੂ ਹੈ।
ਅੱਛਾ।
ਹੋਰ।
ਅੱਛਾ, ਕੱਲਾ ਕੱਲਾ ਬੰਦਾ ਹੀ ਲਵਾ ਦਿੰਦਾ ਇੱਥੇ Babbu Maan ਦਾ ਅਖਾੜਾ ਹੈ?
ਇੱਥੇ ਤਾਂ ਇਕੱਲੇ ਇਕੱਲੇ ਹੀ ਲਵਾਉਂਦੇ।
ਅਸਲ ਨਾਲ ਲਾਉਂਦੇ ਕਿ ਸ਼ੌਂਕ ਨਾਲ ਲਾਉਂਦੇ ਆ?
ਸ਼ੌਂਕ ਨਾਲ ਲਵਾਉਂਦੇ ਆ ਜੀ।
ਦੇਖੋ, ਇਹ Punjab ਦੇ ਵਿੱਚ ਪੱਚੀ ਤੀਹ ਲੱਖ ਨੂੰ ਪੱਚੀ ਤੀਹ ਲੱਖ ਨੂੰ ਕਿੱਲਾ ਹੈ ਤੇ ਉਹੋ ਜਿਹੇ ਪਿੰਡ ਆ ਜਿੱਥੇ ਪੱਚੀ ਤੀਹ ਕਰੋੜ ਨੂੰ ਕਿੱਲਾ ਹੈ, ਦੇਖ ਲਓ।
ਆ ਬੱਤੀ ਕਰੋੜ ਨੂੰ ਵਿਕਿਆ ਕਿੱਲਾ।
ਬੱਤੀ ਕਰੋੜ ਨੂੰ।
ਆ ਕੰਪਨੀ ਨੇ ਲਿਆ, ਚੰਡੀਗੜ੍ਹ ਦੀ ਕੰਪਨੀ ਨੇ ਲਿਆ ਕਿਸੇ ਨੇ।
ਰੈਸਟੋਰੈਂਟ ਕੇ ਸਾਹਮਣੇ।
ਆ ਸਾਹਮਣੇ ਹੀ ਆ।
ਅੱਛਾ, ਤੁਹਾਡੇ ਪਿੰਡ ਦਾ ਹੀ ਆ ਉਹ ਵੀ?
ਹਾਂ।
ਅੱਛਾ, ਜਿਹਨੇ ਬੱਤੀ ਕਰੋੜ ਮਿਲਿਆ ਹੋਊਗਾ ਜਿਹਨੂੰ, ਉਹ ਤਾਂ ਬੱਲੇ ਬੱਲੇ ਹੋ ਗਈ।
ਬੱਤੀ ਕਰੋੜ ਨੂੰ ਵੇਚਿਆ ਹੁਣ। ਉਹ ਤਾਂ ਬੋਰੀ ਕੀ ਬੋਰੀਆਂ ਭਰ ਗਈਆਂ, ਬੋਰੀਆਂ ਭਰ ਗਿਆ ਤਾਂ।
ਉਹ ਅਮਰੀਕਾ ਬੈਠੇ ਉਹਨਾਂ ਨੇ ਘੱਟਾ ਨੋਟਾਂ ਦਾ ਪਹਿਲੇ ਹੀ।
ਲੋਕਾਂ ਕੋਲ ਜੇ ਪੈਸਾ ਖੁੱਲਾ ਤਾਂ ਮਦਦ ਨਹੀਂ ਕਰਦੇ ਗਰੀਬਾਂ ਦੀ?
ਕਰਦੇ ਆਂ ਜੀ ਗੱਲ, ਜਿਵੇਂ ਗਰੀਬ ਦੀ ਕੁੜੀ ਦਾ ਵਿਆਹ ਏ ਤਾਂ ਮਦਦ ਹਾਂ ਜੀ ਕਰਦੇ।
ਕਰਤਾ। ਅੱਛਾ, ਗੱਲ ਤਾਂ ਇਹੀ ਹੈ ਵੀ ਤੁਸੀਂ ਅਖਾੜੇ ਤਾਂ ਦੋ ਦੋ ਲਵਾ ਦਿੰਦੇ ਆ Babbu Maan ਦੇ, ਤੇ ਤੁਹਾਡੇ ਪਿੰਡ ਨੂੰ ਆਉਣ ਵਾਸਤੇ ਪਾਣੀ ਪਾਣੀ ਦੇ ਵਿੱਚ ਡੁੱਬ ਜਾਂਦਾ ਬੰਦਾ।
ਭਗਵੰਤ ਮਾਨ ਨੇ ਆ ਤੇਰੇ ਸਾਹਮਣੇ ਚਿੱਟੇ ਵਾਲਿਆਂ ਨੂੰ ਅੰਦਰ ਕਰ ਰਿਹਾ, ਚਿੱਟੇ ਵਾਲਿਆਂ ਨੂੰ ਚੱਕੋ, ਭੁੱਕੀ ਵਾਲਿਆਂ ਨੂੰ ਕਿਉਂ ਕਰਦਾ?
ਭੁੱਕੀ ਤੋਂ ਬਿਨਾਂ ਗੱਡੀ ਨਹੀਂ ਚੱਲਦੀ।
ਕਿੱਥੇ ਚੱਲਦੀ ਹੈ?
ਹਾਂ ਹੂੰ
ਕਿਹੜਾ ਚਲਾ ਲੂਗਾ? ਤਿੰਨ ਸੌ ਕਿਲੋਮੀਟਰ ਚਲਾ ਕੇ ਫੇਰ ਬ੍ਰੇਕ ਮਾਰਦਾ ਤਾ। ਆ ਹੁਣ ਮੈਂ ਤੇ ਪੰਜਾਹ ਕਿਲੋਮੀਟਰ ਨਹੀਂ ਚੱਲਦੀ।
ਇਹ ਤਾਂ ਬਾਹਲਾ ਦੁਖੀ ਹੈ। ਇਹ ਜੀਭ ਵਾਲੀ ਗੋਲੀ ਹੈ ਜਿਹੜੀ, ਇਹ ਮੌਤ ਦਾ ਸਮਾਨ ਹੈ। ਇਹ ਪ- ਸਰਕਾਰ ਵੇਚਦੀ ਹੈ ਆਪਦੇ ਵੱਲੋਂ, ਇਹ ਮੌਤ ਦਾ ਸਮਾਨ ਹੈ। ਅੱਛਾ, ਤੁਹਾਡੀ ਇਹ ਮੰਗ ਹੈ ਵੀ ਭ- ਭੁੱਕੀ ਤੇ ਫੀਮ ਨੂੰ ਚਲਾ ਦੇਣ।
ਹਾਂ, ਭੁੱਕੀ ਫੀਮ ਕੇ ਠੇਕੇ ਖੁੱਲਣੇ ਚਾਹੀਦੇ ਆ। ਚਲੋ ਠੀਕ ਹੈ, ਜਿਹੜੀ ਨਵੀਂ ਪੀੜ੍ਹੀ ਆ ਉਹਨੂੰ ਨਾ ਦਵੇਂ, ਜਿਹੜੇ ਪੁਰਾਣੇ ਖਾ ਰਹੇ ਆ ਉਹਨਾਂ ਨੂੰ ਮਿਲਣੀ ਚਾਹੀਦੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ radiosadeaala, ਮੈਂ ਗੁਰਪਾਲ ਸਿੰਘ ਬਰਾੜ। ਅੱਜ ਅਸੀਂ ਮੋਹਾਲੀ ਦੇ ਬੁੱਕਲ ਦੇ ਵਿੱਚ ਪੈਂਦੇ ਪਿੰਡ ਬੱਲੋ ਮਾਜਰੇ ਦੇ ਵਿੱਚ ਹੈ। ਇਹ ਏਅਰਪੋਰਟ ਰੋਡ ਦੇ ਜਮਾਂ ਬੁੱਕਲ ਦੇ ਵਿੱਚ ਪੈਂਦਾ ਹੈ ਪਿੰਡ। ਇਸ ਪਿੰਡ ਦੇ ਵਿੱਚ ਵੀ ਆਰ Punjab ਨਾਮ ਦਾ ਜਿਹੜਾ ਮਾਲ ਹੈ, ਜਿਹਨੂੰ ਨਾਰਥ ਕੰਟਰੀ ਮਾਲ ਕਹਿੰਦੇ ਹੁੰਦੇ ਸੀ ਪਹਿਲਾਂ, ਉਹ ਵੀ ਇਸ ਪਿੰਡ ਵਿੱਚ ਪੈਂਦਾ ਹੈ। ਇਸ ਪਿੰਡ ਦੀ ਖਾਸੀਅਤ ਤਾਂ ਪਤਾ ਨਹੀਂ ਕਿੰਨੀਆਂ ਕੁ ਅਸੀਂ ਗਿਣਾ ਸਕਦੇ ਹਾਂ, ਪਰ ਗੱਲ ਇਹ ਹੈ ਕਿ ਚੰਡੀਗੜ੍ਹ ਦੇ ਵਿੱਚ ਪੈਂਦਿਆਂ ਹੋਇਆਂ ਵੀ ਮੀਂਹ ਦੇ ਪਾਣੀ ਦੇ ਵਿੱਚ ਇਹੋ ਜਿਹੇ ਹਾਲਾਤ ਬਣ ਜਾਂਦੇ ਨੇ। ਇੱਥੋਂ ਦੀ ਜ਼ਮੀਨਾਂ ਦੇ ਰੇਟ ਆ ਜਿਹੜੇ, ਉਹ ਤਾਂ ਤੁਸੀਂ ਅਹ, ਹਿਸਾਬ ਕਿਤਾਬ ਨਹੀਂ ਲਾ ਸਕਦੇ ਕਿੱਥੋਂ ਤੱਕ ਪਹੁੰਚੇ ਹੋਏ ਨੇ। ਬੱਲੋ ਮਾਜਰਾ ਇੱਕ ਐਸਾ ਪਿੰਡ ਹੈ ਜਿੱਥੇ ਇੱਕੋ ਮਹੀਨੇ ਦੇ ਵਿੱਚ Babbu Maan ਦੇ ਦੋ ਅਖਾੜੇ ਲੱਗਦੇ ਨੇ। ਇਸ ਵਾ- ਇਸ ਸਾਲ ਵੀ ਇਹੀ ਹੋਇਆ, ਦੋ ਹਜ਼ਾਰ ਪੱਚੀ ਦੇ ਵਿੱਚ ਇੱਕ ਮਹੀਨੇ ਦੇ ਵਿੱਚ ਤੀਹ ਦਿਨਾਂ ਦੇ ਰਕਬੇ ਦੇ ਵਿੱਚ ਦੋ ਅਖਾੜੇ Babbu Maan ਦੇ ਇੱਕੋ ਪਿੰਡ ਦੇ ਵਿੱਚ ਲੱਗੇ ਨੇ। ਇੱਕ ਦੂਜੀ ਪਾਰਟੀ ਨੇ ਲਵਾਇਆ, ਫਿਰ ਇੱਕ ਦੂਜੀ ਪਾਰਟੀ ਨੇ ਲਵਾਇਆ। ਇੱਕ ਨੇ ਰੋਡ ਦੇ ਇਧਰਲੇ ਪਾਸੇ ਲਵਾਇਆ, ਇੱਕ ਨੇ ਰੋਡ ਦੇ ਇਧਰਲੇ ਪਾਸੇ ਲਵਾਇਆ। ਸੋ ਬੱਲੋ ਮਾਜਰੇ ਪਿੰਡ ਦੀ ਸਾਰ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ ਅੱਜ। ਇੱਥੇ ਜ਼ਮੀਨਾਂ ਦੇ ਕੀ ਰੇਟ ਨੇ, ਲੋਕਾਂ ਦੀ ਕੀ ਅਹ ਲੋਕਾਂ ਦਾ ਕੀ ਕਹਿਣਾ ਹੈ, ਉਹ ਸਾਰੀ ਗੱਲ ਕਰਦੇ ਆ।
ਸਤਿ ਸ਼੍ਰੀ ਅਕਾਲ ਜੀ। ਥੋ- ਇਹ ਬੱਲੋ ਮਾਜਰੇ ਦੇ ਹੋ ਤੁਸੀਂ?
ਹਾਂਜੀ।
ਕਿੰਨਾ ਟਾਈਮ ਹੋ ਗਿਆ ਬੱਲੋ ਮਾਜਰੇ ਰਹਿੰਦੇ?
ਮੇਰੀ ਪੰਜਾਹ ਸਾਲ ਦੀ ਉਮਰ ਹੋ ਗਈ।
ਅੱਛਾ ਜੀ। ਤੇ ਅ, ਇੱਥੇ ਹੁਣ ਮਤਲਬ ਜਦੋਂ ਇਹ ਮਾਲ ਬਣਿਆ, ਵੀ ਆਰ Punjab ਮਾਲ ਬਣਿਆ, ਉਦੋਂ ਬੱਲੋ ਮਾਜਰੇ ਦੇ ਲੋਕਾਂ ਦੀ ਜ਼ਮੀਨ ਆਈ?
ਹਾਂਜੀ।
ਕਿੰਨ- ਕਿੰਨੀ ਕੁ- ਕੀ ਰੇਟ ਨੂੰ ਚੱਲਿਆ ਜ਼ਮੀਨ ਉਦੋਂ? ਕੀ ਹਿਸਾਬ ਕਿਤਾਬ ਸੀ? ਲੋਕਾਂ ਨੂੰ ਇੱਕਦਮ ਬਹੁਤ ਲੱਗਿਆ ਹੋਣਾ ਵੀ ਸਾਡੀ ਆ ਜੇ, ਸਾਡੀ ਆ ਜੇ।
ਮਾਲ ਦੇ ਵਿੱਚ ਆਪਣਾ ਤਿੰਨ ਸਾਢੇ ਤਿੰਨ ਤੇ ਲੈ ਕੇ ਅੱਠ ਦੀ ਵਿਕੀ ਹੈ ਜੀ।
ਹਾਂਜੀ।
ਅੱਠ ਕਰੋੜ ਤੱਕ।
ਅੱਠ ਕਰੋੜ ਨੂੰ ਮਿਲੀ।
ਹਾਂਜੀ।
ਕਿਹੜੇ ਕਿਹੜੇ ਸਾਲ ਦੀ ਗੱਲ ਹੈ?
ਤੇ ਇਹ ਹੈਗੀ ਜੀ ਆਪਣੀ ਅੱਠ ਨੌ ਦੀ, ਅੱਠ ਦੀ ਗੱਲ ਹੈ।
ਅੱਛਾ, ਦੋ ਹਜ਼ਾਰ ਅੱਠ ਦੀ, ਮਤਲਬ ਅੱਜ ਤੋਂ ਦੋਸਤੋ ਕਹਿ ਸਕਦੇ ਸਤਾਰਾਂ ਅਠਾਰਾਂ ਸਾਲ ਪਹਿਲਾਂ ਦੀ ਗੱਲ ਹੈ।
ਹਾਂਜੀ ਹਾਂਜੀ ਹਾਂਜੀ।
ਅੱਠ ਕਰੋੜ ਨੂੰ ਕਿੱਲਾ ਵਿਕਿਆ ਸੀ। ਅੱਛਾ।
ਹੁਣ ਤਾਂ ਆਪਣਾ ਵੱਧ ਹੈ ਜੀ।
ਤੇ ਜੋ ਹੁਣ ਆ ਜਿਹੜਾ ਏਅਰਪੋਰਟ ਦੇ ਨਾਲ ਜਮਾਂ ਤੁਸੀਂ ਹੈਗੇ ਆ, ਹੁਣ ਹੁਣ ਕੀ ਹਿਸਾਬ ਕਿਤਾਬ ਹੈ?
ਹੁਣ ਤਾਂ ਪੰਦਰਾਂ ਵੀਹ ਹਜ਼ਾਰ ਹਿਸਾਬ ਗੱਲ ਹੈ ਜੀ, ਪੱਚੀ ਪੁੱਚੀ ਦੇ ਰੇਟ।
ਤੇ ਲੋ- ਤੇ ਬ- ਬਾਈ ਜੀ, ਲੋਕ ਕਹਿੰਦੇ ਨੇ, ਕਈਆਂ ਦੇ ਕਹਿੰਦੇ ਵੀ ਜਿਨ੍ਹਾਂ ਦੀਆਂ ਜ਼ਮੀਨਾਂ ਆਈਆਂ ਉਹ ਪਛਤਾਉਂਦੇ ਵੀ ਨੇ ਹੁਣ।
ਹਾਂਜੀ। ਉਹ ਚਲੋ ਤਾਂ ਹੁੰਦਾ ਹੀ ਹੈ, ਫਿਰ ਬਾਅਦ ਚ ਪਛਤਾਵਾ ਹੁੰਦਾ ਹੀ ਹੈਗਾ ਨਾ, ਪਹਿਲਾਂ ਸਾਥੀ ਦੇ ਜਾਂਦੇ।
ਨਹੀਂ, ਸਸਤੀ ਤੋਂ ਵੀ ਕਈ ਕਈ ਲੋਕ ਐਂ ਵੀ ਕਹਿੰਦੇ ਵੀ ਕਹਿੰਦੇ ਵੀ ਸਾਡੇ ਮੁੰਡੇ ਵਿਗੜ ਗਏ, ਵੱਡੀਆਂ ਗੱਡੀਆਂ ਲੈ ਲਈਆਂ।
ਬਾਕੀ ਫਿਰ ਦੂਸਰਾ
ਜਿਵੇਂ Babbu Maan ਨੇ ਵੀ ਕਿਹਾ ਸੀ, ਚੱਪੜ ਚਿੜੀ ਵਿੱਚ ਆ ਗਈ ਪੈਲੀ, ਇੱਕ ਕਾਕੇ ਨੇ ਬੀਮਰ ਲੈ ਲਈ।
ਨਹੀਂ, ਸਾਡੇ ਇਹ ਕੰਮ ਨਹੀਂ ਹੋਇਆ ਜੀ।
ਅੱਛਾ।
ਸਾਡਾ ਨਹੀਂ ਕੋਈ ਵਿਗੜਿਆ, ਸਾਡਾ ਠੀਕ ਠਾਕ ਚੱਲ ਰਿਹਾ।
ਠੀਕ, ਚਲੋ ਵਾਹਿਗੁਰੂ ਦੀ ਕਿਰਪਾ ਰਹੀ ਹੈ।
ਹਾਂਜੀ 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 ਹਾਂਜੀ।
ਅੱਛਾ, ਇਸ ਪਿੰਡ ਦੇ ਵਿੱਚ ਦੋ, ਦੋ ਅਖਾੜੇ ਲੱਗਦੇ Babbu Maan ਦੇ, ਐਤਕੀ ਦੋ ਅਖਾੜੇ ਲੱਗੇ ਮੈਂ ਸੁਣਿਆ।
ਹਾਂਜੀ, ਐਤਕੀ ਦੋ ਲੱਗੇ ਜੀ।
ਕੀ ਕੀ ਮਤਲਬ ਇੱਕੋ ਪਿੰਡ ਦੇ ਵਿੱਚ Babbu Maan ਦਾ ਅਖਾੜਾ ਤਾਂ ਆਮ ਪਿੰਡਾਂ ਨੂੰ ਲਾਉਣ ਲਵਾਉਣਾ ਬਹੁਤ ਵੱਡੀ ਗੱਲ ਹੈ, ਐਡਾ ਇੰਨਾ ਕਿੰਨਾ ਕੁ ਬਜਟ ਇਕੱਠਾ ਹੋਇਆ?
ਪਤਾ ਨਹੀਂ ਜੀ, ਹੁਣ ਉਹ ਤਾਂ ਹੁਣ ਜਿਵੇਂ ਪੈਸੇ ਜਾਏਂਗੇ ਅਗਲਾ ਲਵਾ ਲੈਂਦਾ ਹੈ ਜੀ।
ਅੱਛਾ, ਮਤਲਬ ਦੋ ਪਾਰਟੀਆਂ ਤੁਹਾਡੇ ਪਿੰਡ ਉਹ ਲਵਾ ਦਿੰਦੇ ਆ ਇੱਕ ਦੂਜੇ ਦੀ।
ਹਾਂਜੀ। ਪਾਰਟੀ ਹੈ ਵੀ, ਪਾਰਟੀ ਵੀ ਕੁਛ ਨਹੀਂ ਹੈ ਜੀ।
ਹੂੰ।
ਬਸ ਅਗਲੇ ਦਾ ਜੀ ਕਰੇ, ਅਗਲੇ ਨੇ ਲਵਾ ਲਏ, ਸ਼ੌਂਕ ਦਾ ਜੀ, ਹਾਂਜੀ।
ਸ਼ੌਂਕ ਹੀ ਹੈ ਬਸ, ਹੈਂ? ਬੱਬੂ ਬੱਬੂ ਮਾਨ ਦੇ ਦੋ ਅਖਾੜੇ ਲਵਾਤੇ, ਇੱਕ ਰੋਡ ਦੇ ਇੱਧਰਲੇ ਪਾਸੇ, ਇੱਕ ਪਰਲੇ ਪਾਸੇ।
ਸ਼ੌਂਕ ਤੇ ਹਾਂ, ਇੱਕ ਪਰਲੇ ਪਾਸੇ, ਹਾਂਜੀ।
ਹਾਂਜੀ, ਠੀਕ ਹੈ, thank you. ਅੱਛਾ, ਕਿੰਨੀ ਉਮਰ ਹੈ ਬਾਈ ਤੁਹਾਡੀ?
ਮੇਰੀ ਸਤਾਈ ਸਾਲ ਹੈ ਜੀ।
ਅੱਛਾ, ਅਹ ਇਹ ਜਿਵੇਂ ਤੁਸੀਂ ਚੰਡੀਗੜ੍ਹ ਦੀ ਬੁੱਕਲ ਚ ਆਉਂਦੇ ਹੋ, ਏਅਰਪੋਰਟ ਰੋਡ ਦੀ ਬੁੱਕਲ ਦੇ ਵਿੱਚ ਆ ਗਏ ਹਨਾ, ਤੇ ਅਹ, ਜਿਹੜੀ ਜ਼ਮੀਨ ਆ ਤੇ ਤੁਹਾਡੀ ਇਹ ਜੋ ਸਾਰੇ Punjab ਨਾਲੋਂ, ਜਿਵੇਂ ਦੂਜੇ ਆਮ Punjab ਦੇ ਵਿੱਚ ਹਜੇ ਤੱਕ ਵੀ ਪੱਚੀ ਲੱਖ ਨੂੰ ਕਿੱਲਾ ਹੈ, ਤੀਹ ਲੱਖ ਨੂੰ ਕਿੱਲਾ, ਪਰ ਤੁਹਾਡੇ ਇੱਥੇ ਕਰੋੜਾਂ ਨੂੰ ਜ਼ਮੀਨ ਆ ਗਈ।
ਹਾਂਜੀ।
ਇਹ ਦੇਖੀਏ ਤੁਸੀਂ ਆਪਣੀ ਅੱਖੀਂ ਸਾਰਾ ਕੁਝ ਲੋਕਾਂ ਨੂੰ ਵੇਚਦੇ ਹੋਏ, ਟੀਡੀਆਈ ਬਣਦੀ ਹੈ ਇੱਥੇ, ਵੀ ਆਰ Punjab ਬਣਦਾ।
ਹਾਂਜੀ, ਦੇਖੋ।
ਤੇ ਲੋਕ ਪਛਤਾਉਂਦੇ ਆ ਕੋਈ ਕਈ ਕਿ ਹੁਣ ਚ- ਤੁਸੀਂ ਇਹ ਗੱਲ ਨੂੰ ਚੰਗਾ ਸਮਝਦੇ ਆ ਵੀ ਅਸੀਂ ਇਹਨਾਂ ਪਿੰਡਾਂ ਦੇ ਵਿੱਚ ਆਏ ਕਿ ਪਛਤਾਵਾ ਹੁੰਦਾ?
ਕਈ ਵੇਚ ਵੀ ਗਏ ਜੀ ਸਸਤੀਆਂ, ਉਹ ਪਛਤਾਉਂਦੇ ਆ ਜੀ ਫਿਰ ਵੀ। ਹੁਣ ਕਰੋੜਾਂ ਨੂੰ ਹੋ ਗਏ ਜੀ ਕਿੱਲਾ, ਕਈ ਲੱਖਾਂ ਨੂੰ ਇਹ ਵੇਚ ਗਏ ਜੀ, ਤਾਂ ਕਰਕੇ ਜੀ ਫਿਰ ਉਹ ਪਛਤਾਉਂਦੇ ਆ ਜੀ ਦੂਏ ਬੰਦੇ ਜੀ।
ਕਈ ਕਹਿੰਦੇ ਵੀ ਅਹ, ਕਹਿਣ ਦੇ ਵਿੱਚ ਆਉਂਦਾ, ਕਹਿੰਦੇ ਸਾਡੀਆਂ ਜ਼ਮੀਨਾਂ ਮਹਿੰਗੀਆਂ ਆ ਗਈਆਂ ਤੇ ਸਾਡੇ ਮੁੰਡਿਆਂ ਮੁੰਡੇ ਵਿਗੜ ਗਏ, ਸਾਡੀਆਂ ਗੱਡੀਆਂ ਮਹਿੰਗੀਆਂ ਲੈ ਲਈਆਂ।
ਹਾਂਜੀ, ਸੱਚ ਹੈ ਜੀ, ਇਹ ਗੱਲ ਹੈਗੀ ਜੀ।
ਅਹ ਮਹਿੰਗੀਆਂ ਗੱਡੀਆਂ ਲੈ ਲਈਆਂ, ਨਸ਼ੇ 'ਚ ਪੈ ਗਏ ਮੁੰਡੇ।
ਹਾਂਜੀ ਹਾਂਜੀ, ਹੈਗੇ ਜੀ।
ਇਸ ਇਲਾਕੇ ਨੂੰ ਜੇ ਜਿਹੜਾ ਪੁਆਧ ਦਾ ਇਲਾਕੇ ਨੂੰ ਜੇ ਨਸ਼ੇ ਨੇ ਘੇਰਿਆ ਤਾਂ ਉਹ ਜ਼ਮੀਨਾਂ ਮਹਿੰਗੀਆਂ ਕਰਕੇ ਹੋਇਆ।
ਉਹ ਉਹ ਵੀ ਚੱਕਰ ਹੈ ਜੀ ਇੱਕ, ਬਾਕੀ ਉਹ ਆਪਣੀ ਸਮਝ ਹੁੰਦੀ ਹੈ ਜੀ ਬੰਦੇ ਦੀ ਜੀ।
ਅੱਛਾ, ਇਹ ਪਿੰਡ 'ਚ Babbu Maan ਦੇ ਦੋ ਅਖਾੜੇ ਲੱਗੇ ਐਤਕੀ ਹੈ?
ਹਾਂਜੀ।
ਦੋ ਅਖਾੜੇ ਕਾਹਤੋਂ ਲਵਾਉਂਦੇ ਹੋ ਤੁਸੀਂ ਪਿੰਡ 'ਚ?
ਕਿਆ ਕਹਿ ਦਈਏ ਜੀ ਹੁਣ, ਉਹ ਤਾਂ ਪਿੰਡ ਵਾਲਿਆਂ ਨੂੰ ਪਤਾ ਜੀ।
ਮਤਲਬ ਇੱਕ ਦੂਜੇ ਦੀ ਅਹ, ਟ- ਟਸਲ ਨਾਲ ਲਾਉਂਦੇ ਕਿ ਸ਼ੌਂਕ ਨਾਲ ਲਾਉਂਦੇ ਆ?
ਸ਼ੌਂਕ ਨਾਲ ਲਵਾਉਂਦੇ ਆ ਜੀ।
ਅੱਛਾ, Babbu Maan ਦੇ ਦੋ ਅਖਾੜੇ ਹੈ।
ਹਾਂਜੀ।
ਆਮ ਪਿੰਡ, Punjab ਦੇ ਆਮ ਪਿੰਡ ਨੂੰ ਬਜਟ ਹੀ ਨਹੀਂ ਪੂਰਾ ਹੁੰਦਾ, Babbu Maan ਦਾ ਅਖਾੜਾ ਕਿਹੜਾ ਲਵਾਉਣਾ ਸੌਖਾ ਹੈ, ਤੁਸੀਂ ਦੋ ਲਵਾ ਦਿੰਦੇ ਆ।
ਹਾਂਜੀ।
ਪਰ ਇਹ ਫਿਰ ਤਾਂ ਹੀ ਲੋਕ ਕਹਿੰਦੇ ਆ ਨਾ ਤੁਹਾਡੀਆਂ ਜ਼ਮੀਨਾਂ ਬੋਲਦੀਆਂ।
ਹਾਂਜੀ, ਉਹ ਤਾਂ ਹੈ ਜੀ।
ਜ਼ਮੀਨਾਂ ਤੇ ਵੈਸੇ ਓਵਰਆਲ ਪਿੰਡ ਦੇ ਵਿੱਚ, ਬੱਲੋ ਮਾਜਰਾ ਪਿੰਡ ਹੈ ਜਿਹੜਾ ਜਮਾਂ ਬੁੱਕਲ ਦੇ ਵਿੱਚ, ਨਸ਼ਾ ਕਿੰਨਾ ਕੁ ਹੈ ਇਸ ਪਿੰਡ 'ਚ?
ਵਾਧੂ ਹੈ ਜੀ।
ਮੁੰਡੇ ਨਸ਼ਾ ਕਰਦੇ ਨੇ?
ਹਾਂਜੀ, ਕਰਦੇ ਆ।
ਤੇ ਉਹਦੇ ਕੰਟਰੋਲ ਕਰਨ ਲਈ ਕੁਝ ਹੋ ਰਿਹਾ?
ਬਸ ਕਿਆ ਜੀ, ਖੁੱਲ੍ਹੇਆਮ ਵਿਕ ਰਿਹਾ ਜੀ ਨਸ਼ਾ।
ਯੁੱਧ ਨਸ਼ਾ ਵਿਰੁੱਧ ਦਾ ਕੋਈ ਅਸਰ ਨਹੀਂ ਹੋਇਆ?
ਨਾ।
ਅੱਛਾ ਜੀ, ਇਹ ਜਿਹੜਾ ਪਿੱਛੇ ਮਾਲ ਦਿਖ ਰਿਹਾ ਆਪਣੇ, ਇਹ ਕਿਹੜੇ ਸੰਨ 'ਚ ਬਣਿਆ? ਇੱਥੇ ਤੁਹਾਡੇ ਪਿੰਡ ਦੀ ਜ਼ਮੀਨ ਤੇ ਬਣਿਆ ਹੈ?
ਬਣਾ ਤਾਂ ਸਾਡੀ ਜ਼ਮੀਨ ਹੋਈ ਹੈ।
ਤੁਹਾਡੀ ਪਿੰਡ ਦੀ ਜ਼ਮੀਨ। ਚਲੋ ਸਾਨੂੰ ਨਹੀਂ ਯਾਦ ਤਾਂ ਕਿੰਨੀ ਕਿੰਨੀ ਕੀ ਹਿਸਾਬ ਨੂੰ ਵਿਕੀ ਸੀ ਉਦੋਂ ਜ਼ਮੀਨ?
ਹੈ ਨਹੀਂ ਪਤਾ ਬਾਈ, ਇਹ ਤਾਂ ਬਾਹਰ ਦਾ ਮੈਂ ਤਾਂ।
ਸਾਢੇ ਕੁ ਪੰਜ ਕਰੋੜ ਨੂੰ ਮੇਰਾ ਵਿਕਿਆ ਜੀ ਕਿੱਲਾ ਜੀ।
ਸਾਢੇ ਪੰਜ ਕਰੋੜ।
ਹਾਂਜੀ।
ਅੱਛਾ, ਤੇ ਉਹ ਜਿਹੜੇ ਲੋਕਾਂ ਨੇ ਉਦੋਂ ਦਿੱਤੀ, ਧੱਕੇ ਨਾਲ ਲਈ ਇਹਨਾਂ ਨੇ ਕਿ ਮਤਲਬ ਦੇਣੀ ਪਈ ਕਿ ਕਿ ਆਪ ਲੋਕ ਰਾਜੀ ਸੀ?
ਨਾ ਨਾ, ਰਾਜੀ ਰਾਜੀ ਨਾਲ ਹੀ ਹੋਇਆ ਸਾਰਾ, ਮਤਲਬ ਧੱਕੇ ਨਾਲ ਤਾਂ ਕੋਈ ਚੱਕਰ ਨਹੀਂ ਆਇਆ ਜੀ।
ਕੀ ਕਹਿੰਦੇ ਲਈ ਹੈ।
ਅੱਛਾ, ਬਾਅਦ ਚ ਲੋਕ ਪਛਤਾਉਂਦੇ ਹੋਣੇ ਆ ਕਈ।
ਨਾ ਨਾ, ਲੋਕਾਂ ਨੂੰ ਮਿਲੇ, ਗੱਡੀਆਂ ਖਰੀਦੀਆਂ ਲੋਕਾਂ ਨੇ,
ਨਾ ਇਹ ਕੋਈ ਸਾਰੇ ਅੱਛਾ ਕਰ ਰਹੇ ਹੈ।
ਹੂੰ।
ਮੌਜਾਂ ਕਰ ਰਹੇ ਲੋਕ।
ਅੱਛਾ, ਤੁਹਾਡੀ ਨਹੀਂ ਆਈ ਕੋਈ?
ਹੋਰ ਕੀ।
ਸਾਡੀ ਕੋਈ ਜ਼ਮੀਨ ਨਹੀਂ, ਦਿਹਾੜੀ ਵਾਲੇ ਬੰਦੇ ਬਾਈ।
ਨਾ, ਅਸੀਂ ਤਾਂ ਬਗੈਰ ਜ਼ਮੀਨ ਤੇ ਆ, ਇਹ ਦਿਹਾੜੀ ਵਾਲੇ ਬੰਦੇ ਆ।
ਅੱਛਾ, ਵੈਸੇ ਕਹਿੰਦੇ ਜਿਨ੍ਹਾਂ ਦੀਆਂ ਜ਼ਮੀਨਾਂ ਆਈਆਂ ਉਹ ਵੀ ਲੋਕ ਬਹੁਤ ਪਛਤਾਉਂਦੇ ਆ, ਕਹਿੰਦੇ ਸਾਡੇ ਮੁੰਡੇ ਸਾਡੇ ਮੁੰਡੇ ਨੇ ਵੱਡੀਆਂ ਗੱਡੀਆਂ ਲੈ ਲਈਆਂ, ਮੁੰਡੇ ਨਸ਼ਿਆਂ 'ਚ ਪੈ ਗਏ।
ਬਹੁਤ ਖੁਸ਼ ਹੋਏ ਆ, ਵੇਚ ਗਏ।
ਕਿੱਲੇ ਵਿੱਚ ਵੇਚ ਕੇ ਪੰਦਰਾਂ ਪੰਦਰਾਂ ਕਿੱਲੇ ਬਣਾਏ, ਇੱਕ ਕਿੱਲਾ ਵੇਚ ਕੇ।
ਕਿੱਡੀ ਵੇਚ ਗਏ।
ਜਿਨ੍ਹਾਂ ਨੇ ਜ਼ਮੀਨ ਬਣਾਈ ਉਹ ਤਾਂ ਚੰਗੇ ਰਹਿ ਗਏ। ਹੂੰ।
ਬਾਕੀ ਬੰਦੇ ਦੀ ਕਿਸਮਤ ਕੀ, ਬੱਚਾ ਦਾ ਆਪਣਾ ਆਪਣਾ ਹੁੰਦਾ।
ਮੁੰਡਾ ਸਾਰੀ ਵੇਚ ਗਏ, ਤੰਗ ਕੋਈ ਨਹੀਂ ਹੋਇਆ।
ਖੁਸ਼ ਹੈ।
ਜਿਹੜੇ ਗੱਡੀਆਂ ਗੁੱਡੀਆਂ ਕਹਿੰਦੇ ਬਾਹਲੀਆਂ ਮਹਿੰਗੀਆਂ ਲੈ ਲਈਆਂ, ਸਾਡੇ ਜਵਾਕ ਐਸ਼ ਪ੍ਰਸਤੀ 'ਚ ਪੈ ਗਏ, ਨਸ਼ਿਆਂ 'ਚ ਪੈ ਗਏ, ਇਹ ਵੀ ਹੋਇਆ?
ਨਾ, ਵੈਸੇ ਤਾਂ ਤਕਰੀਬਨ ਠੀਕ ਹੀ ਹੈ ਜੀ, ਇੰਨਾ ਜ਼ਿਆਦਾ ਨਹੀਂ ਹੈ। ਸਾਰਿਆਂ ਨੇ ਤਕਰੀਬਨ ਠੀਕ ਹੈ ਆਪਣੀ ਆਪਣੀ ਜ਼ਮੀਨ ਅੱਗੇ ਬਾਹਰ ਬਣਾਈ।
ਟੀਡੀਆਈ ਵੀ ਤੁਹਾਡੇ ਸਾਹਮਣੇ ਸਾਹਮਣੇ ਬਣਿਆ ਹੋਣਾ।
ਪੀਡੀਆਈ, ਪੀਡੀਆਈ।
ਟੀਡੀਆਈ 'ਚ ਤਾਂ ਬਹੁਤ ਜ਼ਿਆਦਾ ਜ਼ਮੀਨਾਂ ਐਕਵਾਇਰ ਹੋਈਆਂ ਹਨਾ?
ਹਾਂਜੀ ਹਾਂ, ਪੀਡੀਆਈ ਜਦੋਂ
ਤੁਹਾਡੇ ਪਿੰਡ ਦੀ ਵੀ ਹੋਈ ਹੈ ਟੀਡੀਆਈ?
ਸਾਡੇ ਪਿੰਡ ਦਾ
ਪਿੰਡ ਦੀ ਵੀ ਹੈਗੀ ਆ, ਸਾਰੇ ਇੱਥੇ ਪਾਸੇ ਪਿੰਡ ਦੀ ਹੈ
ਪਿੰਡੇ ਆਣਾ ਤਾਂ ਤੱਕ
ਅੱਛਾ,
ਡਾਊਨ ਤੱਕ।
ਤੁਹਾਡਾ ਸਾਰਾ ਪਿੰਡ ਹੀ ਸੀ।
ਕਿਸ ਦਾ।
ਅੱਛਾ, ਪਿੰਡ 'ਚ ਤੁਸੀਂ ਸ਼ੌਂਕੀ ਵੀ ਬੜੇ, ਪਿੰਡ 'ਚ Babbu Maan ਦੇ ਦੋ ਅਖਾੜੇ ਲਵਾਤੇ ਐਤਕੀ ਤੁਸੀਂ।
ਔਰ ਐਸਾ ਲੱਗਦੇ ਰਹਿੰਦੇ ਗੁਰਦਾਸ ਮਾਨ ਆ, ਇਹ Babbu Maan.
ਆਏ ਆਏ ਸਾਲ ਤੁਸੀਂ ਇਹ ਟਸ ਟਸਲ ਚ ਲੱਗਦੇ ਦੋ ਅਖਾੜੇ ਦੋ ਪਾਰਟੀਆਂ ਦੀ ਕਿ ਸ਼ੌਂਕ ਹੀ ਹੈ?
ਹਾਂ, ਸ਼ੌਕ ਹੈ ਬਸ ਬੰਦਿਆਂ ਨੂੰ ਆਪਣਾ ਆਪਣਾ ਟੂਰਨਾਮੈਂਟ ਹੁੰਦਾ।
ਪੈਸਾ ਵਾਧੂ ਹੈ, ਲਾਉਣੇ ਦੀ ਕਿਧਰੇ ਹੋਣਾ, ਪੈਸੇ ਵਾਧੂ ਹੈ।
ਹੈਂ? ਅੱਛਾ ਅੱਛਾ, ਕੱਲਾ ਕੱਲਾ ਬੰਦਾ ਹੀ ਲਵਾ ਦਿੰਦਾ ਇੱਥੇ Babbu Maan ਦਾ ਅਖਾੜਾ ਹੈ?
ਹੋਰ।
ਘੱਟ ਜਿਵੇਂ ਸਾਡੇ ਇਲਾਕਿਆਂ ਦੇ ਵਿੱਚ ਤਾਂ ਟੂਰਨਾਮੈਂਟ ਕਰਨਾ ਘੱਟ, ਸਾਰੇ ਪਿੰਡ ਚੋਂ ਪੈਸੇ ਇਕੱਠੇ ਕਰਦੇ ਆ, ਇੱਥੇ ਕੱਲਾ ਕੱਲਾ ਬੰਦਾ ਹੀ ਲਵਾ ਦਿੰਦਾ
ਕੱਲੇ ਕੱਲੇ।
ਹੈ?
ਇੱਥੇ ਤਾਂ ਇਕੱਲੇ ਇਕੱਲੇ ਹੀ ਲਵਾ ਦਿੰਦੇ ਜੀ ਮਤਲਬ।
ਜੀ ਟਸ- ਜਿਹਨੂੰ ਸ਼ੌਂਕ ਹੋਵੇ ਹੈ।
ਤਿੰਨੋਂ ਦਿਨ ਟੂਰਨਾਮੈਂਟ, ਦੋ ਦਿਨ ਟੂਰਨਾਮੈਂਟ ਜਾਣਾ, ਦੋ ਦਿਨ ਕਲਾਕਾਰ ਹੁੰਦੇ ਆ।
ਹੂੰ ਹੂੰ ਨਹੀਂ ਯਾਰ, ਕਿ ਤੁਸੀਂ ਵੀਹ ਦਿਨਾਂ ਦੇ ਫਾਸਲੇ ਦੇ ਵਿੱਚ ਦੋ Babbu Maan ਦੇ ਅਖਾੜੇ ਲਵਾਏ ਤੇ ਇਹਨਾਂ ਨੇ, ਹਨਾ? ਤੇ ਅਹ, ਹੁ- ਹੁਣ ਜ਼ਮੀਨ ਦਾ ਕੀ ਰੇਟ ਚੱਲਦਾ ਪਿਆ ਇੱਥੇ, ਕੁਝ ਪਤਾ ਜੀ?
ਉਹ ਲੱਗਾ ਬੱਤੀ ਕੇ ਲਗਭਗ ਪਹੁੰਚਿਆ ਵਾ।
ਹੁਣ ਤਾਂ ਪੱਚੀ ਤੀਹ ਦੇ ਉੱਪਰ ਉੱਪਰ ਹੀ ਆ ਰਿਹਾ ਹੈ।
ਪੱਚੀ ਤੀਹ Crore ਪਰ ਕਿੱਲਾ।
ਹਾਂ।
ਦੇਖੋ, ਇਹ Punjab ਦੇ ਵਿੱਚ ਪੱਚੀ ਤੀਹ ਲੱਖ ਨੂੰ ਪੱਚੀ ਤੀਹ ਲੱਖ ਨੂੰ ਕਿੱਲਾ ਹੈ, ਤੇ ਉਹੋ ਜਿਹੇ ਪਿੰਡ ਆ ਜਿੱਥੇ ਪੱਚੀ ਤੀਹ Crore ਨੂੰ ਕਿੱਲਾ। ਦੇਖ ਲਓ, ਇਹ ਏਅਰਪੋਰਟ ਦੀ ਜਮਾ, ਏਅਰਪੋਰਟ ਰੋਡ ਦੀ ਜਮਾ ਬੁੱਕਲ ਦੇ ਵਿੱਚ ਇਹ ਪਿੰਡ ਹੈ ਬੱਲੋ ਮਾਜਰਾ। ਅੱਛਾ, ਇਹ ਚੰਡੀਗੜ੍ਹ ਦੇ ਇੰਨਾ ਨੇੜੇ ਹੋਣ ਦਾ ਜਾਂ ਮੋਹਾਲੀ ਏਡੇ ਵੱਡੇ ਸ਼ਹਿਰ ਦੇ ਨੇੜੇ ਹੋਣ ਦਾ, ਅਸੀਂ ਤਾਂ ਬਹੁਤ ਦੂਰ ਦੇ ਆ, ਮੈਂ ਫਰੀਦਕੋਟ ਦਾ।
ਆਹੋ, ਏਅਰਪੋਰਟ ਰੋਡ ਤੇ ਬੱਤੀ ਕਰੋੜ ਨੂੰ ਕਿੱਲਾ ਵਿਕਿਆ ਸਾਹਮਣੇ।
ਸਾਡੇ ਤਾਂ ਬੜੇ ਸੁਪਨੇ ਆ ਵੀ ਅਸੀਂ ਚ- ਮੁੰਡੇ ਹੂੰ
ਆ ਬੱਤੀ Crore ਨੂੰ ਵਿਕਿਆ ਕਿੱਲਾ।
ਬੱਤੀ Crore ਨੂੰ?
ਆ ਕੰਪਨੀ ਨੇ ਲਿਆ, ਚੰਡੀਗੜ੍ਹ ਦੀ ਕੰਪਨੀ ਨੇ ਲਿਆ ਕਿਸੇ ਨੇ।
ਆ ਰੈਸਟੋਰੈਂਟ ਕੇ ਸਾਹਮਣੇ, ਕੇ ਸਾਹਮਣੇ।
ਆ ਸਾਹਮਣੇ ਹੀ ਆ।
ਅੱਛਾ, ਤੁਹਾਡੇ ਪਿੰਡ ਦਾ ਹੀ ਆ ਉਹ ਵੀ?
ਹਾਂ, ਬੱਤੀ Crore ਨੂੰ ਵੇਚਿਆ ਹੁਣ।
ਅੱਛਾ, ਜਿਹਨੇ ਬੱਤੀ Crore ਮਿਲਿਆ ਹੋਊਗਾ ਜਿਹਨੂੰ, ਉਹ ਤਾਂ ਬੱਲੇ ਬੱਲੇ ਹੋ ਗਈ।
ਉਹ ਤਾਂ ਬੋਰੀ ਕੀ ਬੋਰੀਆਂ ਭਰ ਗਈਆਂ, ਬੋਰੀਆਂ ਭਰ ਗਿਆ ਤਾਂ।
ਉਹ ਅਮਰੀਕਾ ਬੈਠੇ ਉਹਨਾਂ ਨੇ ਘੱਟਾ ਨੋਟਾਂ ਦਾ ਪਹਿਲੇ ਹੀ।
ਅੱਛਾ ਅੱਛਾ, ਕਮਾਲ ਹੋ ਗਈ, ਬੱਤੀ Crore ਨੂੰ ਕਿੱਲਾ ਲੈ ਦੱਸੋ।
ਹਾਂ, ਅਜੇ ਵੀ ਸੱਤ ਅੱਠ ਕਿੱਲੇ ਪਏ ਹੈ।
ਏਅਰਪੋਰਟ ਰੋਡ ਤੇ ਉੱਥੇ ਲੱਗਿਆ ਬੋਰਡ ਵੀ ਲੱਗਿਆ, ਕਲੋਨੀ ਪਾਉਣੀ, ਬੜੇ ਬੜੇ ਉੱਚੇ ਫਲੈਟ ਬਣਾਉਣੇ ਨੇ।
ਹੂੰ
ਆ ਦੇਖ ਉਹਦੇ ਸਾਹਮਣੇ ਉਹ ਤੱਕ ਤੁਰ ਤੱਕ
ਹੂੰ
ਏਅਰਪੋਰਟ ਰੋਡ ਤੇ ਬੋਰਡ ਲੱਗਿਆ ਵਾ, ਜਹਾਜ਼ ਵੀ ਉੱਪਰ ਛਪਿਆ ਵਾ ਉੱਪਰ, ਇਹ ਜਹਾਜ਼ ਵਾਲੀ ਜਗ੍ਹਾ ਤੇ ਕਿੱਲੇ ਤੇ ਆ।
ਅੱਛਾ ਅੱਛਾ, ਕਿਆ ਕਿਆ ਬਾਤ ਹੈ, ਜਿਹਨੂੰ ਬੱਤੀ Crore ਦਾ ਕਿੱਲਾ ਵੇਚ ਕੇ ਉਹਨੂੰ ਕੀ ਲੋੜ ਹੈ ਤਾਂ ਦੁਨੀਆ ਦੀ।
ਇਹ ਕੋਲ
ਹੋਰ ਕੀ ਗੱਲ ਹੈ।
ਜਿਹੀ ਥੀ ਉਹ ਮਤਲਬ ਹੈ ਕੁੜੀਆਂ ਦੀ ਸਾਂਭੀ ਹੈ।
ਹਾਲੇ ਵੀ ਕਿੱਲੇ ਵੀ ਹੈਗੇ ਦਸ ਬਾਰਾਂ ਕਿੱਲੇ ਆ।
ਹਜੇ ਹੋਰ ਪਏ ਆ?
ਪਏ ਹੈ, ਇਕੱਠੇ ਹੈ।
ਇਕੱਠੇ ਇਕੱਠੇ ਹੀ ਰਹੇ ਉਹ।
ਅੱਛਾ ਅੱਛਾ, ਇੱਕ
ਹੂੰ, ਅੱਧੀ ਵਿਕੀ ਆ।
ਅੱਧੀ ਵਿਕੀ ਜਾ।
ਹੂੰ, ਇੱਕ ਪਰਲੇ ਪਾਸੇ ਘਰ ਵੀ ਬੈਠਾ, ਉਹ ਉਹ ਕਹਿੰਦੇ ਅੜਿਆ ਬੈਠਾ, ਉਹ ਘਰ ਵੇਚਦਾ ਹੀ ਨਹੀਂ ਜ਼ਮੀਨ।
ਕਿਹੜਾ?
ਉਹ ਮਹਿੰਦਰਾ ਮਹਿੰਦਰਾ।
ਹਾਂ, ਉਹਦਾ ਉਹ
ਹਾਂ,
ਹਾਂ
ਰੋਡ ਦੇ ਪਾਰ ਹੈ,
ਉਹਨਾਂ ਦੀ ਕੀ ਕਹਾਣੀ ਹੈ?
ਹਾਂ,
ਉਹ ਰੋਡ ਦੇ ਪਾਰ ਹੈ।
ਉਹ ਵੇਚਦੇ ਨਹੀਂ ਜ਼ਮੀਨ ਆਪਦੀ?
ਰੋਡ ਦੇ ਪਾਰ।
ਗਿੱਲ ਬੁੜਾ ਮਰ ਗਿਆ, ਹੁਣ ਵੇਚ ਗਿੱਲ, ਉਹ ਗਿੱਲ ਗਈ ਉਹ ਹੈ।
ਉਹ ਮਰ ਲਿਆ ਬੁੜਾ, ਹੁਣ ਵਿਕੂਗੀ ਬਾਅਦ ਮਾ, ਹੁਣ ਵਿਕੂਗੀ।
ਬਾਪੂ ਮਾ- ਬਾਪੂ ਉਹਨਾਂ ਦਾ ਬਜ਼ੁਰਗ ਮੌਤ ਮੌਤ ਹੋ ਗਈ।
ਹਾਂ, ਮਰ ਹੋ ਗਈ ਉਹਦੀ।
ਅੱਛਾ, ਬਜ਼ੁਰਗ ਅੜਿਆ ਸੀਗਾ ਹੈ।
ਹਾਂ
ਵਾ ਇਹੀ ਇਹ ਇਹ ਵੀ ਇਹੀ ਚੀਜ਼ਾਂ ਸੁਣੀਆਂ, ਕਹਿੰਦੇ ਇਹਨਾਂ ਪਿੰਡਾਂ ਦੇ ਵਿੱਚ ਬਜ਼ੁਰਗ ਜਿੱਥੇ ਜਿੱਥੇ ਅੜ ਗਏ ਉਹ ਤਾਂ ਠੀਕ ਹੈ, ਜਿੱਥੇ ਮੁੰਡਿਆਂ ਦੀਆਂ ਚੱਲੀਆਂ, ਮੁੰਡਿਆਂ ਨੇ ਤਾਂ ਫਿਰ ਅਹ, ਵੱਡੀਆਂ ਗੱਡੀਆਂ ਲੈ ਲਈਆਂ, ਵੱਡੀਆਂ ਗੱਡੀਆਂ ਲੈ ਲਈਆਂ ਮੁੰਡਿਆਂ ਨੇ ਤਾਂ ਵੇਚ ਵੇਚ ਕੇ ਹੈ।
ਹਾਂ ਹਾਂ, ਉਹ ਬਜ਼ੁਰਗ ਮਰ ਗਿਆ ਹੁਣ ਉਹ। ਹੋਰ ਕੀ।
ਅੱਛਾ, ਤੇ ਤੁਸੀਂ ਚੰਡੀਗੜ੍ਹ ਦੇ ਇੰਨੇ ਨੇੜੇ ਰਹਿੰਦੇ ਆ, ਸੋ ਸਾਡੇ ਲੋਕਾਂ ਵਾਸਤੇ ਇਹਦਾ ਕੋਈ ਫਾਇਦਾ ਹੁੰਦਾ ਤੁਹਾਨੂੰ ਕਿ ਨੁਕਸਾਨ ਹੁੰਦਾ?
ਅਸੀਂ ਦੇਖੋ ਨੌਕਰੀ ਕਰਨ ਵਾਲੇ ਬੰਦੇ, ਪੈਸੇ ਵਾਲੇ ਨੌਕਰੀ ਕਰ ਰਹੇ ਹਾਂ, ਸਾਨੂੰ ਖੇਤੀਬਾੜੀ ਦੇ ਕੋਈ ਚੱਕਰ ਨਹੀਂ ਹੈਗਾ, ਮੁੱਲ ਖਾਣਾ ਮੁੱਲ
ਹੂੰ ਤੁਹਾਨੂੰ ਤੁਹਾਨੂੰ ਕੀ ਲੱਗਦਾ ਜੀ, ਚੰਡੀਗੜ੍ਹ ਦੇ ਨੇੜੇ ਪਿੰਡ ਸ਼ਹਿਰ ਹੋਣ ਦਾ ਨੁਕਸਾਨ ਹੋਇਆ ਕਿ ਚ- ਚ- ਫਾਇਦਾ ਹੋਇਆ?
ਨਾ, ਵੈਸੇ ਤਾਂ ਅਸੀਂ ਸ਼ੁਰੂ ਤੋਂ ਹੀ ਇੱਥੇ ਰਹਿੰਦੇ ਨਾ, ਸਾਨੂੰ ਤਾਂ ਮੰਨ ਲਓ ਕੰਮਕਾਰ ਵੀ ਇੱਥੇ ਵਧੀਆ ਜੀ, ਮਤਲਬ ਜਿਹੜਾ ਮਰਜ਼ੀ ਕੰਮਕਾਰ ਕਰ ਲਓ, ਪ੍ਰਾਈਵੇਟ ਕੰਮਕਾਰ ਕਰ ਲਓ,
ਸਾਨੂੰ ਤਾਂ ਫਾਇਦਾ ਹੀ ਹੈ, ਜਿੱਥਾ ਮਰਜ਼ੀ ਚਲੀ ਜਾ।
ਹੂੰ
ਸਾਰੇ ਕੰਮਕਾਰ ਵਧੀਆ। ਮਤਲਬ ਇਹਨਾਂ ਪੰਦ ਕੋਈ ਜਾਂ ਜ਼ਿਆਦਾ ਤੋਂ ਜ਼ਿਆਦਾ ਪੰਦਰਾਂ ਵੀਹ ਹਜ਼ਾਰ ਰੁਪਇਆ ਦਾ ਬੰਦਾ ਆਮ ਕਮਾਈ ਲੈਂਦਾ ਮਹੀਨੇ ਦਾ।
ਠੀਕ ਹੈ। ਲੋਕਾਂ ਕੋਲ ਜੇ ਪੈਸਾ ਖੁੱਲਾ ਤਾਂ ਮਦਦ ਵੀ ਕਰਦੇ ਗਰੀਬਾਂ ਦੀ?
ਕਰਦੇ ਆਂ ਜੀ ਗੱਲ ਜੀ, ਅੰਗਰੇਜ਼ ਦੀ ਕੁੜੀ ਦਾ ਵਿਆਹ ਏ ਤਾਂ ਮਦਦ ਹਾਂ ਜੀ ਕਰਦੇ।
ਕਰਤਾ। ਅੱਛਾ ਅੱਛਾ, ਕੱਲੇ ਟੂਰਨਾਮੈਂਟ ਹੀ ਕਰਾਉਂਦੇ ਕਿ ਗਰੀਬਾਂ ਦੀ ਮਦਦ ਵੀ ਕਰਦੇ ਆ?
ਆਪਣਾ ਪ੍ਰਧਾਨ ਸਾਹਿਬ ਆ ਗਏ, ਕਿਤੇ ਵੀ ਗੱਲ ਕਰੋ।
ਕਰਦੇ ਗਰੀਬਾਂ ਨੂੰ।
ਤੁਸੀਂ ਤੁਹਾਡੇ ਇਲਾਕੇ ਦੇ ਵਿੱਚ ਅਹ, ਪਹਿਲੀ ਗੱਲ ਤੁਹਾਡੇ ਬੱਲੋ ਮਾਜਰੇ ਪਿੰਡ ਦੇ ਵਿੱਚ ਦੋ Babbu Maan ਦੇ ਅਖਾੜੇ ਲੱਗੇ ਆ ਕੀ ਹੈ?
ਬੱਬੂ ਮਰ ਕੇ ਗਲੀਆਂ ਦਾ ਬੁਰਾ ਹਾਲ ਹੋਇਆ ਪਿਆ।
ਹੂੰ
ਜਾ ਕੇ ਦੇਖੋ, ਪਾਣੀ ਹੋਣ ਲੱਗਿਆ ਹੁਣ ਮਾੜਾ ਜਿਹਾ ਟੁੱਟੀਆਂ।
ਹਾਂ, ਤੇ ਫਿਰ ਖਾੜੇ ਤੁਸੀਂ ਬੱਬੂ, ਉਹੀ ਤਾਂ ਗੱਲ ਆ, ਖਾੜੇ ਤੁਸੀਂ Babbu Maan ਦੇ ਲਵਾਉਂਦੇ ਆ।
ਜਿਹੜਾ ਗਰੀਬ ਆਦਮੀ ਹੈ, ਉਧਰ ਨੂੰ ਤਾਂ ਇਹ ਦੇਖਦੇ ਨਹੀਂ ਹੈ।
ਗੱਲ ਤਾਂ ਇਹੀ ਹੈ ਵੀ ਤੁਸੀਂ ਖਾੜੇ ਤਾਂ ਦੋ ਦੋ ਲਵਾ ਦਿੰਦੇ ਆ Babbu Maan ਦੇ, ਤੇ ਤੁਹਾਡੇ ਪਿੰਡ ਨੂੰ ਆਉਣ ਵਾਸਤੇ ਪਾਣੀ ਪਾਣੀ ਦੇ ਵਿੱਚ ਡੁੱਬ ਜਾਂਦਾ ਬੰਦਾ।
ਆਹੋ, ਭਗਵੰਤ ਮਾਨ ਨੇ ਆ ਤੇਰੇ ਸਾਹਮਣੇ ਚਿੱਟੇ ਵਾਲਿਆਂ ਨੂੰ ਅੰਦਰ ਕਰ ਰਿਹਾ, ਚਿੱਟੇ ਵਾਲਿਆਂ ਨੂੰ ਚੱਕੋ, ਭੁੱਕੀ ਵਾਲਿਆਂ ਨੂੰ ਕਿਉਂ ਕਰਦਾ?
ਕਿਉਂ?
ਉਹ ਜਿਹੜੇ ਕੇ ਕੋਲ ਤੇ ਮੜੀ ਜੀ ਭੁੱਕੀ ਮਿਲ ਗਈ, ਚੱਲ ਅੰਦਰ। ਉਹ ਤਾਂ ਥੋੜਾ ਅਸੀਂ ਆਪ ਡਰਾਈਵਰੀਆਂ ਕਰਦੇ ਤੇ ਬਾਹਰ ਗੱਡੀਆਂ ਚਲਾਉਂਦੇ ਤੇ ਹੁਣ ਬੈਠੇ ਆ ਘਰਾਂ, ਜਾਂ ਮਿਲਦਾ ਹੀ ਨਹੀਂ, ਮਾਲ ਹੀ ਨਹੀਂ ਹੈ।
ਹੂੰ। ਅੱਛਾ, ਭੁ- ਭੁੱਕੀ ਤੋਂ ਬਿਨਾਂ ਗੱਡੀ ਨਹੀਂ ਚੱਲਦੀ?
ਕਿੱਥੇ ਚੱਲਦੀ ਹੈ?
ਹਾਂ।
ਕਿਹੜਾ ਚਲਾ ਲੂਗਾ?
ਹੂੰ।
ਘਰਾਂ ਬੈਠੇ ਆ।
ਅੱਛਾ।
ਨਾਲ ਤਾਂ ਵਿਹਲੇ ਕਰਕੇ ਬਿਠਾ ਲਿਆ ਮੈਨੇ।
ਅੱਛਾ, ਮਤਲਬ ਵੀ ਗ- ਭੁੱਕੀ ਚ ਭੁੱਕੀ ਨਾ ਫੜੇ।
ਜੇ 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 ਖਾ ਲੂੰਗੇ ਤਾਂ ਅਸੀਂ ਕੰਮ ਕਰੂੰਗੇ, ਨਹੀਂ ਅਸੀਂ ਕੰਮ ਨਹੀਂ ਕਰਨਾ।
ਵੀ ਮਾਨ ਸਾਹਿਬ ਦਾ ਤੇ ਰੁਜ਼ਗਾਰ ਖੋਲ।
ਇਹ ਤਾਂ ਹਾਂ, ਇਹ ਤਾਂ ਸਾਡੀ ਦੋ ਸਮਾਂ ਖਬਰ ਆ ਆ ਦੇ ਵਿੱਚ ਆ।
ਇਹਦਾ ਮਤਲਬ ਤੁਸੀਂ ਤੇ ਠੇ- ਠੇਕਾ ਖੋਲ ਦਈਏ, ਮਤਲਬ ਠੇਕੇ।
ਆ ਠੇਕੇ ਖੁੱਲਣੇ ਆ, ਨਕਲੀ ਫੀਮ ਦਈ ਵੀ ਹੈ ਸਾਨੂੰ।
ਆਹ ਜੀਭ ਵਾਲੀ ਗੋਲੀ, ਇਹਦਾ ਮੌ- ਮੌਤ ਮੌਤ ਦਾ ਨਾਮ ਹੈ ਜੀਭ ਵਾਲੀ ਗੋਲੀ।
ਹਾਂ, ਨਕਲੀ ਨਕਲੀ ਫੀਮ ਹੈ। ਹਾਂ, ਵੀ ਇਹ ਮਰ ਜਾਓ ਬਸ, ਖਾ ਲਓ ਖਾ ਲਓ, ਘਰਾਂ ਮਰ ਜਾਓ।
ਇਹ ਤੋਂ ਚੰਗੀ ਤਾਂ ਭੁੱਕੀ ਸੀ। ਨਹੀਂ, ਹੁਣ ਮਤਲਬ ਪ- ਪ- ਤੁਹਾਨੂੰ ਲੱਗਦਾ ਵੀ ਭ- ਭੁੱਕੀ ਹੋਣੀ ਚਾਹੀਦੀ, ਭੁੱਕੀ ਦਾ ਪੰਜ ਛੇ ਕਿਲੋ ਕਰ ਦੇਣ ਜਾਇਜ਼।
ਹੋ- ਹੋਣੀ ਚਾਹੀਦੀ ਹੈ ਜੀ ਇਹ। ਨਾ ਜ਼ਿਆਦਾ ਨਹੀਂ, ਕਿਲੋ ਕਿਲੋ ਹੀ ਮਿਲੀ ਜਾਵੇ। ਕ- ਜਿਹੜੇ ਪੁਰਾਣੇ ਖਾ ਰਹੇ ਆ ਉਹਨਾਂ ਨੂੰ ਕਾਰਡ ਬਣਨੇ ਚਾਹੀਦੇ ਆ ਉਹਨਾਂ ਨੂੰ।
ਨਹੀਂ, ਇਹਦੇ ਨਾਲ ਗੱਡੀ ਨਹੀਂ ਚੱਲਦੀ ਜੀਭ ਵਾਲੀ ਗੋਲੀ ਨਾਲ?
ਇਹਦੇ ਬਗੈਰ ਜ- ਖਾ ਲੈਂਦੇ ਆ ਬਸ, ਐ ਵੀ ਟੱਟੀਆਂ ਤੇ ਆਰਾਮ ਹੈ, ਛੀਕਾਂ ਤੇ ਆਰਾਮ ਹੈ, ਬਸ ਆਹ ਚੀਜ਼ ਹੈ।
ਹੂੰ। ਗੱਡੀ ਨਹੀਂ ਚੱਲਦੀ ਪਰ
ਟਰੱਕ ਅਸੀਂ ਚਲਾ ਨਹੀਂ ਸਕਦੇ।
ਟਰੱਕ ਭੁੱਕੀ ਨਾਲ ਚੱਲੂ।
ਟਰੱਕ ਭੁੱਕੀ ਗੱਲ ਚੱਲੂਗਾ ਫਿਰ ਤਾਂ ਚਾਹੇ ਸਾਡੇ ਨੂੰ ਬੰਬੇ ਲੈ ਜਾਓ।
ਆਹ ਤਾਂ ਜੀ ਬਹੁਤ ਸੁਣਵਾਈ ਕਰਨ ਵਾਲੀ ਹੈ ਬਈ ਇਹ ਤਾਂ ਬਿਲਕੁਲ ਜੀ।
ਇਹਦਾ ਸਾਡਾ ਸਾਡਾ ਅੱਗਾ ਜ਼ਿਆਦਾ ਮਾਰਤਿਆ ਜੀ। ਹਾਂ।
ਹੂੰ।
ਹਾਂ, ਇਹ ਤਾਂ ਸਾਡੀ ਇਹ ਸਰਕਾਰ ਨੇ ਤਾਂ ਜਮਾ ਹੀ ਬੇੜਾ ਗਰਕ ਕਰਤਿਆ, ਜਮਾ ਹੀ। ਹਾਲੇ
ਨਹੀਂ, ਉਹ ਤਾਂ ਉਹ ਕਹਿੰਦੇ ਸੀ ਯੁੱਧ ਨਸ਼ਾ ਵਿਰੁੱਧ ਚਲਾਇਆ ਤੇ ਤੁਸੀਂ ਭੁੱਕੀ ਬੰਦ।
ਆ ਮੇਰੇ ਕੋਲ ਤੇ ਜੀ ਇੰਨੇ ਇੰਨੀ ਕੁ ਭੁੱਕੀ ਦੀ ਆ ਉਰੇ ਬਲੌਂਗੀ ਫੜ ਹੋ ਗਿਆ।
ਹੂੰ। ਹੂੰ।
ਜਦ ਕਰਿਆ ਤਲਾਸੀ, ਉਹ ਭੁੱਕੀ ਫੜ ਹੋ ਗਈ।
ਹੂੰ।
ਦੋ ਘੰਟੇ ਬਿਠਾਲ ਕੇ ਰੱਖਿਆ।
ਅੱਛਾ, ਇੰਨੀ ਕੁ ਭੁੱਕੀ ਕਰ।
ਇੰਨੀ ਕੁ ਭੁੱਕੀ ਕਰ ਬਾਅਦ ਮੈਂ ਕਹਿੰਦੇ ਜਾ, ਉਹ ਭੁੱਕੀ ਵੀ ਰੱਖ ਲਈ।
ਅੱਛਾ। ਆਪ ਖਾ ਗਏ ਉਹਨੇ।
ਹੋਰ।
ਅੱਛਾ, ਤੁਹਾਡੀ ਇਹ ਮੰਗ ਆ ਵੀ ਭ- ਭੁੱਕੀ ਤੇ ਫੀਮ ਨੂੰ ਚਲਾ ਦੇਣ।
ਹਾਂ, ਭੁੱਕੀ ਫੀਮ ਕੇ ਠੇਕੇ ਖੁੱਲਣੇ ਚਾਹੀਦੇ ਆ। ਚਲੋ ਠੀਕ ਹੈ, ਜਿਹੜੀ ਨਵੀਂ ਪੀੜ੍ਹੀ ਆ ਉਹਨੂੰ ਨਾ ਦਵੇਂ, ਜਿਹੜੇ ਪੁਰਾਣੇ ਖਾ ਰਹੇ ਆ ਉਹਨਾਂ ਨੂੰ ਮਿਲਣੀ ਚਾਹੀਦੀ।
ਹੂੰ ਹੂੰ ਹਾਂ, ਕਿਉਂਕਿ ਘੱਟੋ ਘੱਟ ਜਿਹੜੇ ਆਹ ਤਾਂ ਹੱਡਾਂ 'ਚ ਪਾਣੀ ਭਰਦੀ ਹੈ, ਜ- ਜਿਹੜੀ ਜੀਭ ਵਾਲੀ ਗੋਲੀ ਹੈ, ਇਹਦਾ ਤਾਂ ਜ਼ਰੂਰ ਇਹ ਜਿਹੜੇ ਇਹਦੇ ਤੇ ਲੱਗੇ ਆ ਇਨ- ਉਹਨਾਂ ਨੂੰ ਵੀ ਅਪੀਲ ਹੈ ਵੀ ਉਹਦੇ ਨਾਲ ਚੰਗਾ ਤਾਂ ਫਿਰ ਇਹ ਜਿਹੜੇ ਸਾਡੇ ਰਵਾਇਤੀ ਨਸ਼ੇ ਆ ਉਹੀ ਚੰਗੇ ਸੀਗੇ।
ਜਾਂ ਤੁਸੀਂ ਸ਼ਰਾਬ ਕੇ ਹੁਣ ਦੇਖੋ ਜੀ, ਹਾਂ, ਹੁਣ ਮੈਨੂੰ ਇਸ ਟਾਈਮ ਮੇਰੇ ਟੈਸਟ ਕਰਾ ਲਓ ਜਾ ਕੇ, ਮੈਨੂੰ ਸ਼ੂਗਰ ਹੈ, ਕਦੇ ਸ਼ੂਗਰ ਨਹੀਂ ਦਾ ਹੋਇਆ।
ਹੂੰ। ਕਿੰਨਾ ਟਾਈਮ ਹੋ ਗਿਆ ਇਹ ਭੁੱਕੀ ਖਾਂਦੇ ਨੂੰ?
ਅੱਛਾ, ਇੱਕ ਹੈਗਾ, ਮੈਨੂੰ ਹੋ ਗਏ ਜੀ ਪੰਦਰਾਂ ਵੀਹ ਸਾਲ ਹੋ ਗਏ।
ਅੱਛਾ, ਕਦੇ ਕੋਈ ਬਿਮਾਰੀ ਨਹੀਂ ਹੋਈ?
ਕਦੇ ਕੋਈ ਬਿਮਾਰੀ ਤੇ ਹੁਣ ਜਾ ਕੇ ਚੈੱਕ ਕਰਾ ਲਓ, ਮੈਨੂੰ ਸ਼ੂਗਰ ਹੈ। ਅੱਛਾ, ਕੈਸਟਰੋਲ ਵੱਧਦਾ।
ਹੂੰ, ਠੀਕ।
ਬਸ ਥੋੜੀ ਦੇਰ ਗਈ ਪਰਾਉਣਾ, ਜਾਣੀ ਕਿ ਸਾਲ ਦੋ ਸਾਲ ਗਈ ਪਰਾਉਣਾ।
ਨਹੀਂ ਨਹੀਂ ਨਹੀਂ, ਤੇ ਆਪਣਾ ਥ- ਤੁਸੀਂ ਵੀ ਬੱਲੋ ਮਾਜਰੇ ਦੇ ਹੋ?
ਹਾਂਜੀ, ਮੈਨੂੰ ਹੋ ਗਿਆ ਡੇਢ ਸਾਲ ਇੱਥੇ ਆਏ ਨੂੰ।
ਅੱਛਾ, ਤੇ ਫਿਰ ਦੇਖਿਆ ਫਿਰ ਐਤਕੀ ਬੱਲੋ ਮਾਜਰੇ ਵਾਲਿਆਂ ਨੇ ਰੰਗ ਬੰਨੇ, ਦੋ Babbu Maan ਦੇ ਅਖਾੜੇ ਲਵਾਤੇ।
ਹਾਂਜੀ, Babbu Maan ਦੇ ਅਖਾੜੇ ਤਾਂ ਲਵਾ ਦੇ, ਪਰ ਗੱਲ ਕੀ ਹੈ ਨਾ, ਜਿਹੜੀ ਨੌਜਵਾਨ ਪੀੜ੍ਹੀ ਆ, ਪਰ ਉਹ ਜਿਹੜੀ ਹੁਣ ਨਵੇਂ ਨਸ਼ਿਆਂ ਵੱਲ ਤੁਰ ਰਹੀ ਹੈ।
ਹੂੰ ਹੂੰ
ਜਿਹੜੇ ਮੈਡੀਕਲ ਨਸ਼ੇ ਨੇ, ਉਹ ਮਤਲਬ ਜਿਹੜੇ ਮੈਡੀਕਲ ਨਸ਼ੇ ਨੇ, ਉਹ ਬਿਲਕੁਲ ਜਵਾਨੀ ਨੂੰ ਖਤਮ ਹੀ ਕਰ ਰਹੇ ਆ।
ਬਿਲਕੁਲ ਬਿਲਕੁਲ। ਜਮਾਂ ਹੀ ਬਿਲਕੁਲ। ਐਚ ਆਈ we positive ਬਹੁਤ ਮੁੰਡੇ ਬੱਚੇ ਆ ਰਹੇ ਆ, ਜਿਹੜੇ ਟੀਕੇ ਇੱਕ ਦੂਜੇ ਦੇ ਸਰਿੰਜਾਂ ਵਰਤ ਕੇ ਇੱਕ ਦੂਜੇ ਦੀਆਂ ਵਰਤੀ ਜਾਂਦੇ ਆ।
ਉਹ ਤਾਂ ਜੀ ਮੌਤ ਦਾ
ਇਹ ਤੁਹਾਡੇ ਜਿਹੜੇ ਇਹ ਤੁਸੀਂ ਇੱਥੇ ਆ ਕੇ ਇਹ ਦੇਖਿਆ ਵੀ ਇਹਨਾਂ ਪਿੰਡਾਂ ਇਹਨਾਂ ਪਿੰਡਾਂ ਦੇ ਵਿੱਚ ਜਿਹੜੇ ਆ ਮੋਹਾਲੀ ਦੀ ਬੁੱਕਲ ਚ ਪਿੰਡ ਆ, ਚੰਡੀਗੜ੍ਹ ਦੀ ਬੁੱਕਲ ਚ ਪਿੰਡ ਆ, ਇਹਨਾਂ ਦੀਆਂ ਜ਼ਮੀਨਾਂ ਮਹਿੰਗੀਆਂ ਹੋ ਗਈਆਂ ਤੇ ਇਹਨਾਂ ਦੇ ਜਵਾਕ ਵਿਗੜ ਗਏ।
ਨਹੀਂ ਵੀਰੇ, ਜਵਾਕਾਂ ਨਾਲੋਂ ਜ਼ਿੰਦਗੀ ਤਾਂ ਕੋਈ ਨਹੀਂ, ਜਵਾਕਾਂ ਨਾਲੋਂ ਮਹਿੰਗਾ ਤਾਂ ਕੋਈ ਨਹੀਂ।
ਬਿਲਕੁਲ।
ਜ਼ਮੀਨਾਂ ਮਹਿੰਗੀਆਂ ਹੋ ਸਕਦੀਆਂ ਪਰ ਜਵਾਕਾਂ ਨਾਲੋਂ ਮਹਿੰਗਾ ਕੋਈ ਨਹੀਂ ਹੈਗਾ। ਮੇਰੇ ਨਾਲੋਂ ਮਹਿੰਗਾ ਕੋਈ ਨਹੀਂ। ਅੱਜ ਮੰਨ ਲਓ ਮੈਂ ਇੱਕ ਮਾਂ ਦਾ ਪੁੱਤ ਹਾਂ, ਮੇਰੇ ਨਾਲੋਂ ਮਹਿੰਗਾ ਕੋਈ ਨਹੀਂ ਹੈਗਾ। ਮੇਰੀ ਮਾਂ ਲਈ ਚਾਹੇ ਮੈਂ ਲੱਖ ਕਰੋੜਾਂ ਰੁਪਏ ਖਰੀਦਣਾ, ਕੁਝ ਵੀ ਖਰੀਦਣਾ, ਆਪਣਾ ਖਰਮਾ ਕਰਦੇ ਆ, ਪਰ ਮੇਰੀ ਮਾਂ ਨਾਲੋਂ ਕੀਮਤੀ ਮੈਂ ਨਹੀਂ ਆ।
ਬਿਲਕੁਲ।
ਮੇਰੀ ਮਾਂ ਨਾਲੋਂ, ਮਤਲਬ ਜੇ ਮੇਰੀ ਮਾਂ ਕਹੂਗੀ ਵੀ ਇਹ ਕਰ, ਮੈਂ ਉਹਦੇ ਲਈ ਸਾਰਾ ਕੁਝ ਕਰ ਦੂੰਗਾ, ਪਰ ਜੇ ਮੈਂ ਨਸ਼ਾ ਕਰੂੰਗਾ, ਮੇਰੀ ਮਾਂ ਲਈ ਮੈਂ ਕੁਝ ਵੀ ਨਹੀਂ ਹੈਗਾ। ਠੀਕ ਆ ਨਾ? ਜਿਹੜੇ ਮੈਡੀਕਲ ਨਸ਼ੇ ਨੇ ਉਹ ਤਾਂ ਸਿਰਫ ਐ ਮੰਨ ਲਓ ਵੀ ਪੰਜ ਮਿੰਟ ਦੇ ਨੇ।
ਨਹੀਂ, ਤੁਹਾਡੇ ਇਹਨਾਂ ਪਿੰਡਾਂ 'ਚ ਬਹੁਤ ਨੇ।
ਮਤਲਬ ਮੈਡੀਕਲ ਨਸ਼ੇ ਤਾਂ ਹੁਣ ਮਤਲਬ ਮੈਂ ਤਾਂ ਇੱਥੇ ਅੱਗੇ ਕੋਈ ਕਰਿਆ ਨਹੀਂ ਹੈਗਾ, ਮੈਨੂੰ ਪਤਾ ਨਹੀਂ ਹੈਗਾ। ਮਤਲਬ ਕਿ ਇਹ ਜਿਹੜੀ ਫੀਮ ਭੁੱਕੀ ਆ, ਉਹ ਪ੍ਰੋਪਰ ਨਸ਼ਾ ਹੈਗਾ, ਠੀਕ ਆ। ਉਹ ਮੁੱਢ ਤੋਂ ਲੈ ਕੇ ਜੇ ਬੱਚੇ ਨੂੰ ਦਿੰਦੇ ਰਹੋਗੇ ਤਾਂ ਉਹ ਬੱਚਾ ਸੌ ਸਾਲ ਦਾ ਵੀ ਹੋ ਕੇ ਮਰੂਗਾ ਨਹੀਂ ਬਸ।
ਨਹੀਂ ਚਲੋ, ਜਿਹੜੇ ਨਹੀਂ ਕਰਦੇ ਉਹਨਾਂ ਨੂੰ ਤਾਂ ਕੀ ਦੇਣਾ ਹੈ, ਪਰ ਜਿਹੜੇ ਕਰਦੇ ਨੇ, ਜਿਵੇਂ ਇਹ ਚਲੋ ਬਜ਼ੁਰਗਾਂ ਦੀ ਵੀ ਰਾਏ ਲੈ ਲੈਂਦੇ ਇਹਦੇ ਮਾਮਲੇ 'ਚ, ਜਿਹੜੇ ਪੁਰਾਣੇ ਭੁ- ਭੁੱਕੀ ਫੀਮ ਖਾਂਦੇ ਨੇ, ਉਹਨਾਂ ਦੀ ਭੁੱਕੀ ਫੀਮ ਵੀ ਬੰਦ ਕਰਤੀ, ਉਹਦੇ ਵਾਸਤੇ ਕੀ ਕਹਿਣਾ ਚਾਹੁੰਦੇ?
ਉਹ ਤਾਂ ਹੁਣ ਅਸੀਂ ਤਾਂ ਖਾਂਦੇ ਨਹੀਂ, ਜਿਹੜੇ ਖਾ ਰਹੇ ਆ ਮੰਗ ਰਹੇ ਆ, ਕਹਿੰਦੇ ਮਿਲਣੀ ਚਾਹੀਦੀ ਸਾਨੂੰ।
ਮਿਲਣੀ ਚਾਹੀਦੀ ਉਹਨਾਂ ਨੂੰ, ਜਿਹੜੇ ਖਾਂਦੇ ਉਹਨਾਂ ਨੂੰ ਨਹੀਂ ਰਹੇ ਉਹਨਾਂ ਨਾਲ ਤੁਰ ਹੁੰਦਾ, ਟੱਟੀਆਂ ਲਾ ਜਾਂਦੀਆਂ, ਕੰਮ ਪਰ ਵੀ ਨਹੀਂ ਜਾਂਦਾ।
ਉਹਨਾਂ ਤੁਰ ਨਹੀਂ
ਰੋਜ਼ ਕਮਾਉਣ ਵਾਲੇ ਬੰਦਾ ਕਿੱਥੋਂ ਦਿਹਾੜੀ ਕਰੂਗਾ?
ਹੂੰ, ਸਹੀ ਗੱਲ।
ਤਿੰਨ ਢਾਈ ਸੌ ਕਿਲੋਮੀਟਰ ਚਲਾ ਕੇ ਗੱਡੀ, ਤਿੰਨ ਸੌ ਕਿਲੋਮੀਟਰ ਚਲਾ ਕੇ ਫੇਰ ਬ੍ਰੇਕ ਮਾਰਦਾ ਤਾ। ਆ ਹੁਣ ਮੈਂ ਤੇ ਪੰਜਾਹ ਕਿਲੋਮੀਟਰ ਨਹੀਂ ਚੱਲਦੀ।
ਇਹ ਤਾਂ ਬਾਹਲਾ ਦੁਖੀ ਆ।
ਠੀਕ ਹੈ, ਪੰਜਾਹ ਕਿਲੋਮੀਟਰ ਗੱਡੀ ਨਹੀਂ ਮੈਂ ਹੁਣ ਚਲਾ ਸਕਦਾ, ਤਿੰਨ ਸੌ ਕਿਲੋਮੀਟਰ ਚਲਾ ਕੇ ਮੈਂ।
ਅੱਛਾ, ਜਿਹੜੇ ਰਵਾ- ਰਵਾਇਤੀ ਨਸ਼ੇ ਆ, ਉਹ ਤਾਂ ਉਹਨਾਂ ਤੇ ਨਕੇਲ ਨਹੀਂ ਪਾਉਣੀ ਚਾਹੀਦੀ ਹੈ, ਜਿਹੜੇ ਪੁਰਾਣੇ ਬੰਦੇ ਪੀ ਖਾਂਦੇ ਪੀਂਦੇ ਆ।
ਹਾਂਜੀ ਹਾਂ, ਇਹ ਤਾਂ ਸ਼ੁਰੂ ਤੋਂ ਚੱਲਦਾ ਆ ਰਿਹਾ ਨਾ।
ਫੀਮ ਤੇ ਭੁੱਕੀ। ਚਲੋ ਨਵੇਂ ਬੱਚਿਆਂ ਨੂੰ ਫੀਮ ਤੇ ਭੁੱਕੀ ਨਾ ਲਾਓ, ਇਹਨਾਂ ਦਾ ਕਹਿਣਾ ਹੈ ਵੀ ਇਹ ਕਹਿੰਦੇ ਵੀ ਜਿਹੜੇ ਰਵਾਇਤੀ ਲੋਕ ਪੁਰਾਣੇ ਫੀਮ ਭੁੱਕੀ ਖਾਂਦੇ ਆ ਪੰਦਰਾਂ ਵੀਹ ਸਾਲ ਤੋਂ, ਉਹ ਹੁਣ ਜਿਹੜੀਆਂ ਜੀਭ ਵਾਲੀਆਂ ਗੋਲੀਆਂ ਤੇ ਆ ਗਏ, ਬਹੁਤ ਵੱਡੀ ਅਹ, ਤਰਾਸਦੀ ਹੈ, ਬਹੁਤ ਵੱਡਾ ਮਾੜਾ ਹ- ਹਾਲਾਤ ਜ- ਜਿਹੜੇ ਹੋ ਜਾਣੇ ਆ।
ਇਹ ਤਾਂ ਹੈ, ਇਹ ਤਾਂ ਗੱਲ ਸਹੀ ਹੈ ਜੀ ਮਤਲਬ ਜੀ।
ਇਹ ਸਰੀਰਾਂ ਨੂੰ ਖੋਖਲੇ ਕਰ ਦੂਗੀ ਔਰ ਬ- ਜ- ਜ਼ਿਆਦਾਤਰ ਜਿਹੜੀਆਂ ਬਿਮਾਰੀਆਂ ਹੈ, ਉਹ ਵੀ ਲਾਊਗੀ। ਤੇ ਘੱਟ- ਜਾਂ ਤਾਂ ਫਿਰ ਇਹ ਕੋਈ ਇਹੋ ਜਿਹਾ ਇਲਾਜ ਹੋਵੇ ਵੀ ਫੀਮ ਭੁੱਕੀ ਛੱਡ ਕੇ ਬੰਦਾ ਨੂੰ ਡੀਟੌਕਸੀਫਾਈ ਕਰਕੇ, ਇਹਨਾਂ ਨੂੰ ਪ੍ਰੋਪਰ ਸਾਈਕੈਟ੍ਰਿਸਟ ਨੂੰ ਨਾਲ ਮਿਲਾ ਕੇ, ਇਹਨਾਂ ਦੀ ਕਾਉਂਸਲਿੰਗ ਕਰਕੇ ਪ੍ਰੋਪਰ ਨਸ਼ਾ ਛਡਾਇਆ ਜਾਵੇ, ਤੇ ਜਾਂ ਫਿਰ ਐ ਨਹੀਂ ਵੀ ਇਹਨਾਂ ਤੋਂ ਫੀਮ ਭੁੱਕੀ ਬੰਦ ਕਰਾਤੀ ਤੇ ਆ ਜਿਹੜਾ ਮੈਡੀਕਲ ਨਸ਼ਾ ਤੁਸੀਂ ਖੁਦ ਸਰਕਾਰ ਦਿੰਦੀ ਹੈ, ਜੀਭ ਵਾਲੀਆਂ ਗੋਲੀਆਂ ਇਹ ਦੇਤੀਆਂ, ਤੇ ਇਹਦੇ ਨਾਲ ਤਾਂ ਸਰੀਰ ਖੋਖਲੇ ਹੋਣੇ ਆ, ਬੰਦੇ ਦੀਆਂ ਜ਼ਿੰਦਗੀਆਂ ਘਟਦੀਆਂ, ਕੰਮ ਕਾਰ ਨਹੀਂ ਬੰਦਾ ਕਰ ਸਕਦਾ। ਹਾਂਜੀ, ਇਹ ਜੀਭ ਵਾਲੀ ਗੋਲੀ ਹੈ ਜਿਹੜੀ, ਇਹ ਮੌਤ ਦਾ ਸਮਾਨ ਹੈ। ਇਹ ਪ- ਸਰਕਾਰ ਵੇਚਦੀ ਹੈ ਆਪਦੇ ਵੱਲੋਂ, ਇਹ ਮੌਤ ਦਾ ਸਮਾਨ ਹੈ। ਇਹਨੂੰ ਬਿਊਪਰੋਨੋਰ ਬਿਊਪਰੋਨੋਰਫਿਨ ਵੀ ਕਹਿੰਦੇ ਨੇ, ਐਡਾਨੋਕ ਵੀ ਕਹਿੰਦੇ ਨੇ। ਇਹ ਜੀਭ ਦੀ ਗੋਲੀ ਹੈ ਜਿਹੜੀ, ਇਹਨੂੰ ਕਹਿ ਦਿੰਦੇ ਨੇ ਵੀ ਵੀ ਮੁੰਡੇ ਜਿਹੜੇ ਚਿੱਟਾ ਲਾਉਂਦੇ ਨੇ ਉਹ ਵਰਤਣ ਲੱਗ ਜਾਂਦੇ। ਠੀਕ ਹੈ, ਚਲੋ ਵੀ ਬਰ- ਬਰ- ਬਰਬਾਦੀ ਘੱਟ ਕਰਨ ਲੱਗ ਜਾਂਦਾ ਬੰਦਾ ਜਿਹੜਾ ਜੇ ਚਿੱਟਾ ਲਾਉਂਦਾ ਤੇ ਇਹਦੇ ਇਹਦੇ ਨਾਲ ਸਾਰਦਾ ਤਾਂ। ਪਰ ਇਹ ਦੇਖੋ ਵੀ ਇੱਕ ਪਾਸੇ ਪੰਜ ਗ੍ਰਾਮ ਚਿੱਟਾ ਲਾਉਣ ਵਾਲਾ ਬੰਦਾ, ਉਹ ਛੋਟੀ ਜਿਹੀ ਗੋਲੀ ਉਸੇ ਬੰਦੇ ਨੂੰ ਠੱਲ ਦਿੰਦੀ ਹੈ, ਤੇ ਦੇਖੋ ਇਹਦੇ ਵਿੱਚ ਕੀ ਕੁਛ ਹੋਊਗਾ। ਸੋ ਜਿਹੜੇ ਚਿੱਟਾ ਲਾਉਣ ਵਾਲੇ ਮੁੰਡੇ ਨੇ,
ਗੱਲ ਪਤਾ ਕੀ ਹੈ, ਇਹਦੇ ਵਿੱਚ ਤਾਂ ਡਬਲ ਟ੍ਰਿਪਲ ਡੋਲ ਡੋਜ਼ ਹੈ।
ਠੀਕ ਹੈ, ਜੇ ਹੁਣ ਮਤਲਬ ਅੱਧੀ ਗੋਲੀ ਖਾ ਲਈ, ਉਹ ਮਤਲਬ ਜਿਹੜਾ ਗ੍ਰਾਮ ਚਿੱਟਾ ਲਾਉਂਦਾ ਹੈ, ਉਹਨੂੰ ਠੱਲ ਦਿੰਦੀ ਆ ਉਹ ਉਹ ਆਰਾਮ ਨਾਲ ਸੌਂ ਜਾਂਦਾ, ਆਰਾਮ ਨਾਲ ਰੋਟੀ ਖਾਂਦਾ, ਕੁਝ ਨਹੀਂ ਕਰਦਾ ਉਹ। ਠੀਕ ਹੈ, ਜਿਹੜੀ ਗੋਲੀ ਹੈ ਇਹਦਾ ਇੱਕ ਤਰ੍ਹਾਂ ਦਾ ਡਬਲ ਨਸ਼ਾ ਸਾਨੂੰ।
ਬਿਲਕੁਲ ਬਿਲਕੁਲ।
ਠੀਕ ਹੈ ਨਾ, ਮੈਂ ਅੱਧੀ ਗੋਲੀ ਖਾਣਾ, ਜੇ ਮੈਂ ਅੱਧਾ ਗ੍ਰਾਮ ਚਿੱਟਾ ਲਾਉਣਾ ਹੈ, ਇਹ ਮਤਲਬ ਮੈਨੂੰ ਆਰਾਮ ਨਹੀਂ ਠੱਲ ਦੂਗੀ। ਜੇ ਮੈਂ ਗ੍ਰਾਮ ਵੀ ਲਾਉਣਾ ਤਾਂ ਵੀ ਠੱਲ।
ਠ- ਠੱਲ ਠੱਲ ਵੀ ਦਿੰਦੀ ਹੈ। ਔਰ ਔਰ- ਔਰ ਇਹਦੇ ਰਿਜ਼ਲਟ ਅੱਗੇ ਜਾ ਕੇ, ਜੇ ਤੁਸੀਂ ਬਾਪ ਬਣਨਾ ਚਾਹੁੰਦੇ ਹੋ ਬੱਚਾ, ਹਾਂ, ਬਾਪ ਨਹੀਂ ਬਣ ਸਕਦਾ ਬੰਦਾ।
ਨਾ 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 ਵੀਰੇ, ਤੁਸੀਂ ਇਹ ਨਾ ਇਹ ਗੱਲ ਭੁੱਲ ਜਾਓ ਵੀ ਇਹ ਤੋਂ ਬਾਅਦ ਆਬਾ- Punjab ਦੀ ਜਿਹੜੀ ਆਬਾਦੀ ਆ, ਉਹ ਪ੍ਰੋਪਰ ਵੱਧ ਵੱਧ ਜੂਗੀ, ਵੱਧਦੀ ਨਹੀਂ ਹੈਗੀ।
ਹਾਂ, ਬੰਦਾ ਬਾਪ ਬਣਨ ਦੇ ਕਾਬਲ ਨਹੀਂ ਰਹਿੰਦਾ।
ਨਹੀਂ ਨਹੀਂ ਰਹਿੰਦਾ ਵੀਰੇ।
ਔਰ ਇਹ, ਹਾਂ, ਇਹ ਨਪੁੰਸਕ ਕਰ ਦਿੰਦੀਆਂ ਨੇ ਗੋਲੀਆਂ ਜਿਹੜੀਆਂ ਹੈਗੀਆਂ ਨੇ। ਔਰ ਤ- ਪਰ ਬਸ ਇਹਨਾਂ ਕਹਿ ਵੀ ਚਲੋ ਮੈਂ- ਜਿਹੜੇ ਚਿੱਟੇ ਵਾਲੇ ਬੱਚਿਆਂ ਨੂੰ ਤੁਸੀਂ ਕਿਸ ਤਰੀਕੇ ਨਾਲ ਹੈਂਡਲ ਕਰਦੇ ਹੋ ਗੱਲ ਵੱਖਰੀ ਹੈ, ਪਰ ਜਿਹੜੇ ਭੁੱਕੀ ਤੇ ਫੀਮ ਖਾਣ ਵਾਲੇ, ਰਵਾਇਤੀ ਨਸ਼ੇ ਖਾਣ ਵਾਲੇ ਪੁਰਾਣੇ ਲੋਕ ਸੀਗੇ, ਉਹਨਾਂ ਦਾ ਜਿਹੜਾ ਅਹ, ਜਿਹੜੀ ਉਹਨਾਂ ਦੀ ਮੰਗ ਹੈ ਉਹਦੇ ਵੱਲ ਸਰਕਾਰ ਨੂੰ ਧਿਆਨ ਜ਼ਰੂਰ ਦੇਣਾ ਚਾਹੀਦਾ, ਜਾਂ ਉਹਨਾਂ ਨੂੰ ਡਿਟੌਕਸੀਫਾਈ ਕਰਕੇ ਉਹਨਾਂ ਨੂੰ ਚੰਗਾ ਇਲਾਜ ਦਿੱਤਾ ਜਾਵੇ, ਜਾਂ ਫਿਰ ਉਹਨਾਂ ਨੂੰ ਜੋ ਵੀ ਉਹਨਾਂ ਦੀ ਮੰਗ ਆ ਉਹਨਾਂ ਨੂੰ ਸੁਣਿਆ ਜਾਵੇ ਤਰੀਕੇ ਨਾਲ।
ਉਹਨਾਂ ਨੂੰ ਤਾਂ ਮਤਲਬ ਨਹੀਂ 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 ਵੀਰੇ, ਸਰਕਾਰ ਇਹ ਚਾਹੁੰਦੀ ਹੈ ਵੀ ਜਿਹੜੇ ਮਤਲਬ ਬੁੱਢੇ ਵਡੇਰੇ ਨੇ ਸਾਨੂੰ ਮਤਲਬ ਪ੍ਰੋਪਰ ਕਾਰੋਬਾਰੀਆਂ ਦੇ ਤੌਰ 'ਚ ਨਹੀਂ ਚੱਲ ਰਹੇ, ਉਹ ਕਾਰੋਬਾਰੀਆਂ ਦੇ ਤੌਰ 'ਚ ਨਹੀਂ ਚੱਲ ਰਹੇ, ਉਹ ਕੁਝ ਵੀ ਨਹੀਂ ਕਰ ਰਹੇ, ਉਹਨਾਂ ਨੂੰ ਤਾਂ ਮਤਲਬ ਖਤਮ ਹੀ ਕੀਤਾ ਜਾਵੇ। ਜਿਹੜੀ ਨੌਜਵਾਨ ਪੀੜ੍ਹੀ ਆ ਉਹ ਤਾਂ ਬਿਲਕੁਲ ਖਤਮ ਹੀ ਹੋ ਚੁੱਕੀ ਆ ਹੁਣ।
ਹੂੰ
ਮਤਲਬ ਜਿਹੜੀ ਅੱਜ ਦੇ ਪੰਦਰਾਂ ਤੋਂ ਲੈ ਕੇ ਪੱਚੀ ਸਾਲ ਦੇ ਬੱਚੇ ਨੇ, ਉਹ ਜਾਂ ਤਾਂ ਪਲ ਨਹੀਂ ਰਹੇ ਜਾਂ ਫਿਰ ਸਿਰਫ ਮਰ ਹੀ ਰਹੇ ਨੇ।
ਹੂੰ ਬਿਲਕੁਲ ਬਿਲਕੁਲ।
ਠੀਕ ਹੈ ਨਾ, ਉਹਨਾਂ ਦੀ ਜਿਹੜੀ ਖੁਰਾਕ ਹੈ ਪ੍ਰੋਪਰ ਉਹ ਘਰ ਤੋਂ ਨਹੀਂ, ਸਿਰਫ ਸਰਕਾਰ ਤੋਂ ਚੱਲ ਰਹੀ ਹੈ। ਉਹ ਕੀ ਆ, ਜੀਭ ਵਾਲੇ ਚਿੱਟੀਆਂ ਗੋਲੀਆਂ ਹੋ ਗਈਆਂ, ਮਤਲਬ ਹੋਰ ਲਾ ਲਓ ਕੈਪਸੂਲ ਹੋ, ਕੁਝ ਵੀ ਹੋ ਗਿਆ, ਠੀਕ ਹੈ।
ਆ ਪ੍ਰੈਗੇ ਸਿਗਨੇਚਰ ਜੀਭ ਵਾਲੀਆਂ ਗੋਲੀਆਂ ਇਹਨਾਂ ਦੇ ਚੱਲਦੇ।
ਹਾਂ ਹਾਂ, ਕੁਝ ਵੀ ਹੋ ਗਿਆ।
ਸੋ ਇਹ ਪਿੰਡ ਬੱਲੋ ਮਾਜਰਾ ਅ, ਦਾ ਜਿਹੜਾ ਹਾਲਾਤ ਤੁਹਾਨੂੰ ਅਸੀਂ ਦਿਖਾਏ ਆ ਵੀ ਇੱਥੇ ਸਾਰੀਆਂ ਚੀਜ਼ਾਂ, ਸਾਰੇ ਪੱਖ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਇੱਥੇ ਨਸ਼ੇ ਦਾ ਕੀ ਹਾਲਾਤ ਨੇ, ਇੱਥੇ ਜ਼ਮੀਨਾਂ ਦੇ ਕਿਵੇਂ ਰੇਟ ਵਧੇ, ਇੱਥੇ ਜ਼ਮੀਨਾਂ ਅ, ਜਦੋਂ ਅਕਵਾਇਰ ਹੋਈਆਂ ਉਸ ਤੋਂ ਬਾਅਦ ਲੋਕਾਂ ਦਾ ਕਿਹੋ ਜਿਹਾ ਰਵੱਈਆ ਸੀ ਜਾਂ ਲੋਕਾਂ ਦਾ ਕਿਹੋ ਜਿਹਾ ਬਿਹੇਵੀਅਰ ਰਿਹਾ। ਤੇ ਉਸ ਤੋਂ ਬਾਅਦ ਤੁਹਾਨੂੰ ਇਹ ਚੀਜ਼ ਵੀ ਦਿਖਾਈ ਹੈ ਵੀ ਇੱਥੇ ਰਵਾਇਤੀ ਨਸ਼ਾ ਕਰਨ ਵਾਲੇ ਜਿਹੜੇ ਉਹਨਾਂ ਦਾ ਕੀ ਹੈ। ਔਰ ਇਸ ਪਿੰਡ ਦੇ ਵਿੱਚ ਸ਼ੌਂਕੀ ਬੰਦੇ ਵੀ ਬਹੁਤ ਨੇ ਜਿਨ੍ਹਾਂ ਦੀਆਂ ਚਲੋ ਜ- ਚਾਹੇ ਜ਼ਮੀਨਾਂ ਆਈਆਂ ਹੋਣ ਕਹਿ ਲਓ ਜਾਂ ਜਿਹਨਾਂ ਦੇ ਕਾਰੋਬਾਰ ਚੰਗੇ ਚੱਲਦੇ ਨੇ। ਕਹਿੰਦੇ ਕੱਲਾ ਕੱਲਾ ਬੰਦਾ ਹੀ ਇੱਥੇ ਇੱਕ ਇੱਕ ਬੰਦਾ Babbu Maan ਦਾ ਅਖਾੜਾ ਲਵਾ ਦਿੰਦਾ ਹੈ। ਆਮ ਪਿੰਡਾਂ ਦੇ ਵਿੱਚ ਜਿਵੇਂ ਸਾਰੇ ਪਿੰਡ ਚੋਂ ਇਕੱਠੇ ਕਰਕੇ ਉਗਰਾਹੀ ਅਖਾੜੇ ਲੱਗਦੇ ਆ, ਤੇ ਇੱਥੇ ਕਹਿੰਦੇ ਕੱਲਾ ਕੱਲਾ ਬੰਦਾ ਹੀ ਲਵਾ ਦਿੰਦਾ। ਸੋ ਕੈਮਰਾਮੈਨ ਸ਼ਾਈਨਾ ਦੇ ਨਾਲ ਮੈਂ ਗੁਰਪਾਲ ਸਿੰਘ ਬਰਾੜ, radiosadeaala, Mohali.